ਪੰਜਾਬ ਦੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕਰਨ ਜਾ ਰਹੇ ਹਾਂ ਸਭ ਤੋਂ ਵੱਡਾ ਖੁਲਾਸਾ। ਪਹਿਲਾਂ ਤਾਂ ਜੀ ਤੁਹਾਨੂੰ ਮੁਬਾਰਕਾਂ ਜੀ, 341 ਪੰਜਾਬ ਦੇ ਵਿੱਚ ਨਵੇਂ ਸਕੂਲ ਬਣ ਗਏ।
ਤੁਸੀਂ ਕਹੀ ਜਾਂਦੇ ਮੈਨੂੰ ਮੁਬਾਰਕਾਂ ਦੇਈ ਜਾਂਦੇ ਆ, ਅਸੀਂ ਕਹਿੰਦੇ ਆ ਵੀ ਸਾਡਾ ਸਭ ਤੋਂ ਮਾੜਾ ਸੈਸ਼ਨ ਚੱਲ ਪਿਆ ਇਹ, ਸਭ ਤੋਂ ਮਾੜੇ ਦੌਰ ਸਿੱਖਿਆ ਪਹੁੰਚ ਗਈ। ਦੁਰਭਾਗ ਆ ਇਹ ਵੀ ਇੱਕੋ ਸਕੂਲ ਦੇ ਕੈਂਪਸ ਜੇ ਕੋਈ ਬਾਥਰੂਮ ਬਣਾਉਂਦਾ ਉਹਦਾ ਉਦਘਾਟਨ ਅੱਡ ਆ, ਜੇ ਕੋਈ ਕਮਰਾ ਬਣਾਇਆ ਉਹਦਾ ਉਦਘਾਟਨ ਅੱਡ ਆ, ਜੇ ਕੋਈ ਕੰਧ ਕੱਟਤੀ ਉਹਦਾ ਉਦਘਾਟਨ ਅੱਡ ਆ, ਜੇ ਕੋਈ ਗੇਟ ਬਣਾਤਾ ਉਹਦਾ ਉਦਘਾਟਨ ਅੱਡ ਆ।
ਜਾਣੀ ਕਿ ਇੱਕ ਸਕੂਲ ਦੇ ਵਿੱਚ 5-5 6-6 ਨੀਂਹ ਪੱਥਰ ਦੇਖਣ ਨੂੰ ਮਿਲਣਗੇ।
ਸਪਸ਼ਟ ਹੈ ਜੀ।
ਪਰ ਉਹਦੇ ਲਈ ਤੁਹਾਨੂੰ ਪੈਸੇ ਵੀ ਆ ਰਹੇ ਆ ਨਾ।
ਨੂੰ ਇਹੋ ਜਿਹੀ ਕੋਈ ਵਿਧੀ ਦੱਸ ਦਿਓ ਵੀ ਮੈਂ 15,000 ਦੇ ਵਿੱਚ 500 ਬੰਦੇ ਨੂੰ ਰੋਟੀ ਖਵਾ ਦਾਂ।
ਇਹ ਲਿਖਿਆ ਚਿੱਠੀ 'ਚ?
ਹਾਂਜੀ, ਲਿਖਿਆ ਹੋਇਆ। ਇੱਕੋ ਹੀ ਕੰਮ ਆ ਜਿਹੜਾ ਸਾਥੋਂ ਨਹੀਂ ਕਰਾਇਆ ਜਾਂਦਾ, ਸਾਥੋਂ ਬੱਚਿਆਂ ਨੂੰ ਨਹੀਂ ਪੜ੍ਹਾਇਆ ਜਾਂਦਾ, ਬਾਕੀ ਸਾਰੇ ਕੰਮ ਤਾਂ ਅਸੀਂ ਕਰਦੇ ਹਾਂ।
ਨਹੀਂ, ਆਹ ਗੱਲ ਸੱਚ ਹੈ ਵੀ ਉਹਨਾਂ ਨੇ ਕਿਹਾ ਵੀ ਆਹ ਫਲਾਨੀ ਫਲਾਨੀ ਡਿਸ਼ ਹੋਵੇ, ਨਾਲ ਸਵੀਟ ਡਿਸ਼ ਹੋਵੇ?
ਹਾਂਜੀ, ਮੈਂ ਤੁਹਾਨੂੰ ਚਿੱਠੀ ਦਿਖਾ ਦਿੰਦਾ ਜਾਂ ਚਿੱਠੀ ਮੈਂ ਤੁਹਾਨੂੰ WhatsApp ਤੇ ਭੇਜ ਦਿੰਦਾ।
ਪਰ ਜਿਹੜੇ ਹੁਣ ਪ੍ਰੋਗਰਾਮ ਹੋ ਰਹੇ ਆ ਸਕੂਲਾਂ ਦੇ ਵਿੱਚ, ਤੁਸੀਂ ਕਹਿ ਰਹੇ ਹੋ 500 ਬੰਦੇ ਦਾ ਇਕੱਠ ਕਰਨਾਗਾ, ਸਵੀਟ ਡਿਸ਼ ਹੋਵੇ, ਆਹ ਡਿਸ਼ ਹੋਵੇ, ਯੂਨੀਪੋਲ ਹੋਣ, ਆਹ ਸਾਰਾ ਕੁਝ ਹੋਵੇ, ਹਾਂ, ਬੈਠਣਾ ਕਿਵੇਂ ਆ ਉਹ ਹੋਵੇ, ਤੇ ਜਿਹੜੇ ਹੋ ਰਹੇ ਆ ਫਿਰ ਉਹ 15,000 ਚ ਕਰ ਰਹੇ ਆ ਬੰਦੇ ਮਾਸਟਰ।
ਬੈਠਣਾ ਕਿਵੇਂ ਆ? ਤਰਾਸਦੀ ਹੈ ਜੀ ਅਧਿਆਪਕਾਂ ਦੀ। ਸਾਡੇ ਕੋਲੇ ਹੈਡਮਾਸਟਰਾਂ ਦੇ, ਪ੍ਰਿੰਸੀਪਲਾਂ ਦੇ ਫੋਨ ਆਉਂਦੇ ਆ ਵੀ ਪ੍ਰਧਾਨ ਜੀ ਇਹਨਾਂ ਨੂੰ ਕਰੀਏ ਕਿਵੇਂ, ਇੰਨੇ ਪੈਸਿਆਂ 'ਚ ਸੰਭਵ ਨਹੀਂ, ਕੋਈ ਬੀਪੀ ਦੀਆਂ ਗੋਲੀਆਂ ਖਾਈ ਜਾਂਦੇ ਆ, ਸ਼ੂਗਰ ਦੀਆਂ ਗੋਲੀਆਂ ਖਾਈ ਜਾਂਦੇ ਆ, ਬੇਥਾਂ ਪ੍ਰੈਸ਼ਰ ਆ ਉਹਨਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਦਾ, ਐਮਐਲਏਆਂ ਦਾ, ਉਹਨਾਂ ਦੇ ਪ੍ਰੈਸ਼ਰ, ਉਹ ਕਿਵੇਂ ਨੇਪਰੇ ਚਾੜਨਗੇ। ਸਕੂਲਾਂ ਦੇ ਵਿੱਚ ਜਾ ਕੇ ਸਿਆਸੀ ਬੰਦੇ ਖਰਲ ਪਾਉ। ਸਕੂਲ ਮੈਨੇਜਮੈਂਟ ਕਮੇਟੀ ਹੈ ਜਿਹੜੀ, ਉਹਦੇ ਵਿੱਚ ਸੋਧ ਕਰਤੀ, ਉਹਦੇ ਮੈਂਬਰ ਵਧਾ ਕੇ 12 ਤੋਂ 16 ਕਰਤੇ, ਵਿਸ਼ੇਸ਼ ਚਿੱਠੀ ਕੱਢਤੀ ਵੀ ਉਹਦੇ ਵਿੱਚ ਐਮਐਲਏ ਦੇ ਨੁਮਾਇੰਦੇ ਵੀ ਹੋਣਗੇ। 6 ਤਰੀਕ ਤੋਂ ਸਿੱਖਿਆ ਕ੍ਰਾਂਤੀ ਸ਼ੁਰੂ ਹੋ ਗਈ, 5-6 ਤਰੀਕ ਤੋਂ। ਉਹ ਜਿਹੜਾ ਪ੍ਰੋਗਰਾਮ ਫੇਲ ਹੋਇਆ ਵੀ ਸਾਡੀ ਕੋਈ ਜ਼ਿੰਮੇਵਾਰੀ ਵੀ ਅਸੀਂ ਮਾਪਿਆਂ ਨੂੰ ਕਹਿਤਾ ਵੀ ਆ ਜਾਓ, ਉਹ ਤਾਂ ਐਮਐਲਏ ਸਾਹਿਬ ਗਾਲਾਂ ਹੀ ਕੱਢਣ ਲੱਗੇ ਟੀਚਰਾਂ ਨੂੰ, ਉਹ ਤਾਂ ਮੰਦਾ ਚੰਗਾ ਹੀ ਬੋਲਣ ਲੱਗੇ ਵੀ ਤੁਹਾਡੀ ਮੈਂ ਸ਼ਿਕਾਇਤ ਕਰੂੰ। ਕਰਦੇ ਭਾਈ ਸ਼ਿਕਾਇਤ ਸਾਡੀ। ਅਸੀਂ ਕਹਿਤਾ ਬੱਚਿਆਂ ਨੂੰ ਵੀ ਮਾਪੇ ਲਿਆਓ, ਨਹੀਂ ਆਏ, ਸਾਡਾ ਕੀ ਕਸੂਰ ਹੈ? ਪੰਜਾਬ ਦੇ ਵਿੱਚ 20,000 ਸਕੂਲ, 19,000 ਮੇਰੇ ਕੋਲੇ ਚਲੋ ਡਾਟਾ ਤੁਹਾਨੂੰ।
20,000 ਪਹਿਲਾਂ, 341 ਏ।
341 ਬਣਾਏ ਨਹੀਂ, ਹੁਣ 341 ਦਾ ਖਹਿੜਾ ਤੁਸੀਂ ਕਾਹਤੋਂ ਨਹੀਂ ਛੱਡਦੇ?
ਅਸੀਂ ਤਾਂ ਕਹਾਂਗੇ ਜੀ, ਜਦੋਂ ਉਹਨਾਂ ਦਾ ਆ ਗਿਆ ਪੋਸਟਰ ਉਹ ਤਾਂ ਅਸੀਂ ਕਹਾਂਗੇ।
ਸਾਨੂੰ ਪੰਜਾਬ 'ਚ ਦਿਖਾਓ ਵੀ 341 ਕਿਹੜੇ ਬਣੇ ਆ, ਤੁਸੀਂ ਮੈਨੂੰ ਲੈ ਜਾਓ। ਆਪਾਂ ਨਾ ਇਸ ਗੱਲ ਤੇ ਜੱਜਦਾਈ ਕਰੀਏ, ਅਸੀਂ ਕਹਿੰਦੇ ਬਈ ਬਣੇ ਨਹੀਂ, ਮੈਨੂੰ ਦਿਖਾ ਦਿਓ 341 ਕਿੱਥੇ ਬਣਾਤੇ ਨੇ। ਵੀ ਸਕੂਲ ਬਣਾਉਣ ਦੇ ਰਾਹ ਤੇ ਆਏ ਵੇ ਆ, ਮੈਂ ਕਹਿੰਦਾ ਇਹ ਸਕੂਲ ਬੰਦ ਕਰਨ ਦੇ ਰਾਹ ਪਏ ਵੇ ਆ। ਜਿਹੜੀ ਇਹਨਾਂ ਨੇ ਮੋਦੀ ਦੀ ਨਿਊ ਐਜੂਕੇਸ਼ਨ ਪਾਲਿਸੀ ਫੜ ਲਈ, ਇਹ ਸਕੂਲ ਬੰਦ ਹੋਣਗੇ। 341 ਨਹੀਂ, 3500 ਸਕੂਲ ਬੰਦ ਹੋਊਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ। ਪੰਜਾਬ ਦੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕਰਨ ਜਾ ਰਹੇ ਹਾਂ ਸਭ ਤੋਂ ਵੱਡਾ ਖੁਲਾਸਾ। ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਕੀ ਕੁਝ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ।
ਕਿਹੜਾ ਮੇਕਅਪ ਪੰਜਾਬ ਸਰਕਾਰ ਕਰ ਰਹੀ ਆ ਤੇ ਕੀ ਪੰਜਾਬ ਸਰਕਾਰ ਦਾ 341 ਸਕੂਲਾਂ ਦਾ ਦਾਅਵਾ ਵੀ ਅਸੀਂ 341 ਸਕੂਲ ਪੰਜਾਬ ਦੇ ਵਿੱਚ ਨਵੇਂ ਖੋਲ੍ਹਤੇ, ਉਹਨਾਂ ਦੀ ਪਿਛਲੀ ਰਾਜਨੀਤੀ ਕੀ ਆ, ਉਹਦੇ ਬਾਰੇ ਖੁੱਲ੍ਹ ਕੇ ਗੱਲਬਾਤ ਕਰਾਂਗੇ। ਖਾਸ ਕਰਕੇ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਫੋਕੇ ਗੁਬਾਰੇ ਉਡਾਏ ਜਾ ਰਹੇ ਆ, ਇਸ ਨੂੰ ਲੈ ਕੇ ਖੁੱਲ੍ਹੀ ਗੱਲਬਾਤ ਹੋਊਗੀ। ਸਾਡੇ ਨਾਲ DTF ਦੇ, ਜਾਣੀ ਕਿ ਟੀਚਰ ਡੈਮੋਕ੍ਰੈਟਿਕ ਫਰੰਟ ਦੇ ਜਿਹੜੇ ਸੂਬਾ ਪ੍ਰਧਾਨ ਨੇ ਦਿਗਵਿਜੇਪਾਲ ਸ਼ਰਮਾ, ਉਹਨਾਂ ਦੇ ਨਾਲ। ਇਹ ਮਾਸਟਰ ਨੇ ਤੇ ਇਹ ਚੰਗੀ ਤਰ੍ਹਾਂ ਜਾਣਦੇ ਆ ਇਹਦੀਆਂ ਬਾਰੀਕੀਆਂ, ਇਹਦੇ ਵਿੱਚ ਕੀ ਕੁਝ ਹੋ ਰਿਹਾ ਤੇ ਸਰਕਾਰ ਕਿਵੇਂ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾ ਰਹੀ ਆ। ਦਿਗਵਿਜੇ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਤੁਹਾਨੂੰ ਮੁਬਾਰਕਾਂ ਜੀ, ਤੁਹਾਡੇ ਸਕੂਲ ਜਿਹੜੇ 341 ਪੰਜਾਬ ਦੇ ਵਿੱਚ ਨਵੇਂ ਸਕੂਲ ਬਣ ਗਏ ਤੇ ਨਵੇਂ ਨੀਂਹ ਪੱਥਰ ਪੰਜਾਬ ਦੇ ਵਿੱਚ ਰੱਖੇ ਜਾ ਰਹੇ ਆ, ਸਕੂਲਾਂ ਦੇ ਵਿੱਚ ਵੀ ਬਹੁਤ ਵੱਡੀ ਡਿਵੈਲਪਮੈਂਟ ਹੋ ਰਹੀ ਆ। ਮੁਬਾਰਕਾਂ।
ਰਤਨਦੀਪ ਜੀ, ਮੁਬਾਰਕਾਂ ਤਾਂ ਕਾਹਦੀਆਂ, ਜਦੋਂ ਜਿਹੜੀ ਸਾਡੀ ਪੰਜਾਬ ਦੀ ਸਿੱਖਿਆ ਉਦੋਂ ਸਾਡੀ ਜ਼ਿੰਦਗੀ ਦੇ ਵਿੱਚ ਜਾਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸਭ ਤੋਂ ਢਹਿੰਦੀ ਕਲਾ ਦੇ ਵਿੱਚ ਹੋਵੇ ਸਿੱਖਿਆ, ਫਿਰ ਉਹਦੀਆਂ ਕਾਹਦੀਆਂ ਮੁਬਾਰਕਾਂ।
ਇਹ ਤਾਂ ਤੁਸੀਂ ਕਹਿ ਰਹੇ ਹੋ ਨਾ, ਸਰਕਾਰ ਤਾਂ ਨਹੀਂ, ਇਹ ਤਾਂ ਤੁਸੀਂ ਝੂਠ ਮਾਰਦੇ ਹੋ।
ਚਲੋ ਜੀ, ਇਹ ਤਾਂ ਹੁਣ ਸਮਾਂ ਦੱਸ ਦੂ, ਇਹਦਾ ਫੈਸਲਾ ਲੋਕ ਕਰ ਦੇਣਗੇ ਵੀ ਇਹ ਅਸੀਂ ਝੂਠ ਮਾਰਦੇ ਆ ਜਾਂ ਸਰਕਾਰ ਝੂਠ ਮਾਰਦੀ ਆ। ਵੀ ਅਸੀਂ ਲੰਬੇ ਸਮੇਂ ਤੋਂ, ਮੈਂ 20 ਸਾਲ ਤੋਂ ਅਧਿਆਪਕ ਹਾਂ ਤੇ ਜਥੇਬੰਦੀ ਦਾ ਪ੍ਰਧਾਨ ਆ 6-7 ਸਾਲ ਤੋਂ, ਵੀ ਪੰਜਾਬ ਦੇ ਵਿੱਚ ਐਜੂਕੇਸ਼ਨ ਦੀ ਕੁਆਲਿਟੀ ਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ। ਜਿਹੜਾ ਇਹ ਸਮਾਂ ਅਪ੍ਰੈਲ ਮਈ ਦਾ ਸਮਾਂ, ਇਹ ਟੀਚਰਾਂ ਦਾ ਸਭ ਤੋਂ ਵਿਅਸਤ ਸਮਾਂ ਹੁੰਦਾ। ਨਵੇਂ ਦਾਖਲੇ ਕਰਨੇ ਆ, ਦਾਖਲਾ ਖਾਰਜ ਬਣਾਉਣੇ ਆ, ਵਿਦਿਆਰਥੀਆਂ ਦੀਆਂ ਪੇਸਟ ਫਾਈਲਾਂ ਬਣਾਉਣੀਆਂ, ਉਹਨਾਂ ਦੀਆਂ ਜਨਮ ਮਿਤੀਆਂ ਠੀਕ ਕਰਕੇ ਦਾਖਲਾ ਖਾਰਜਾਂ ਚੜਾਉਣੀਆਂ, ਨਵੇਂ ਵਿਦਿਆਰਥੀ ਲਿਆਉਣੇ ਆ, ਉਹਨਾਂ ਨੂੰ ਕਿਤਾਬਾਂ ਦੇਣੀਆਂ, ਉਹਨਾਂ ਦਾ ਡਾਟਾ ਆਨਲਾਈਨ ਕਰਨਾ, ਉਹਨਾਂ ਦਾ ਡਾਟਾ ਬੋਰਡ ਨੂੰ ਭੇਜਣਾ, ਜਾਂ ਕਹਿ ਲਓ ਵੀ ਜਦੋਂ ਕਿਸਾਨਾਂ ਮਜ਼ਦੂਰਾਂ ਦਾ ਵੀ ਕੋਈ ਸਮਾਂ ਹੁੰਦਾ, ਸਾਡੇ ਇਹ ਜਿਹੜੇ ਅਪ੍ਰੈਲ ਤੇ ਮਈ ਦੇ ਸਭ ਤੋਂ ਵਿਅਸਤ ਦਿਨ ਆ। ਅਧਿਆਪਕਾਂ ਕੋਲੇ ਸਕੂਲਾਂ 'ਚ ਸਿਰ ਖੁਰਕਣ ਦੀ ਵਿਹਲ ਨਹੀਂ। ਇੰਨੇ ਸਕੂਲ ਅਧਿਆਪਕ ਆ। ਤੇ ਹੁਣ ਜਿਹੜਾ ਇਹ ਸਾਰੇ ਸਮੇਂ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆ ਕੇ ਬਹਿ ਗਏ। ਤੁਸੀਂ ਕਹੀ ਜਾਂਦੇ ਮੈਨੂੰ ਮੁਬਾਰਕਾਂ ਦੇਈ ਜਾਂਦੇ ਆ, ਅਸੀਂ ਕਹਿੰਦੇ ਆ ਵੀ ਸਾਡਾ ਸਭ ਤੋਂ ਮਾੜਾ ਸੈਸ਼ਨ ਚੱਲ ਪਿਆ, ਇਹ ਸਭ ਤੋਂ ਮਾੜੇ ਦੌਰ ਸਿੱਖਿਆ ਪਹੁੰਚ ਗਈ। ਵੀ ਚਿੱਠੀਆਂ ਜਾਰੀ ਹੋ ਗਈਆਂ ਵੀ ਵੱਡੇ ਵੱਡੇ ਇਕੱਠ ਕਰੋ, ਪੋਲੀਟੀਕਲ ਪਾਰਟੀਆਂ ਦੇ ਯੂਨੀਪੋਲ ਲਾਓ, 5-500 ਦੇ ਇਕੱਠ ਕਰੋ। ਤੇ ਹਾਸੋਹੀਣੀ ਗੱਲ ਆ ਵੀ ਇੱਕੋ ਸਕੂਲ ਦੇ ਕੈਂਪਸ 'ਚ
ਜੀ,
ਹੱਸਣੇ ਵਾਲੀ ਗੱਲ ਵੀ ਨਹੀਂ, ਦੁਰਭਾਗ ਆ ਇਹ ਵੀ ਇੱਕੋ ਸਕੂਲ ਦੇ ਕੈਂਪਸ ਜੇ ਕੋਈ ਬਾਥਰੂਮ ਬਣਾਉਂਦਾ ਉਹਦਾ ਉਦਘਾਟਨ ਅੱਡ ਆ, ਜੇ ਕੋਈ ਕਮਰਾ ਬਣਾਇਆ ਉਹਦਾ ਉਦਘਾਟਨ ਅੱਡ ਆ, ਜੇ ਕੋਈ ਕੰਧ ਕੱਟਤੀ ਉਹਦਾ ਉਦਘਾਟਨ ਅੱਡ ਆ, ਜੇ ਕੋਈ ਗੇਟ ਬਣਾਤਾ ਉਹਦਾ ਉਦਘਾਟਨ ਅੱਡ ਆ।
ਜਾਣੀ ਕਿ ਇੱਕ ਸਕੂਲ ਦੇ ਵਿੱਚ 5-5 6-6 ਨੀਂਹ ਪੱਥਰ ਦੇਖਣ ਨੂੰ ਮਿਲਣਗੇ।
ਸਪਸ਼ਟ ਹੈ ਜੀ।
ਪਰ ਉਹਦੇ ਲਈ ਤੁਹਾਨੂੰ ਪੈਸੇ ਵੀ ਆ ਰਹੇ ਆ ਨਾ?
ਪੈਸੇ, ਚਲੋ ਪੈਸੇ ਵਾਲੀ ਗੱਲ ਕਰ ਲੈਂਦੇ ਆ। ਸਾਨੂੰ ਤਾਂ ਚਿੱਠੀ ਵੀ ਆ, ਚਿੱਠੀ ਤੁਹਾਨੂੰ ਭੇਜ ਦਿੰਦੇ ਆ, ਤੁਸੀਂ ਦੇਖ ਲਿਓ। ਵੀ ਸੀਨੀਅਰ ਸੈਕੰਡਰੀ ਸਕੂਲ ਨੂੰ 20,000 ਰੁਪਈਆ, ਹਾਈ ਸਕੂਲ ਨੂੰ 10,000 ਰੁਪਈਆ ਤੇ 5000 ਰੁਪਈਆ ਪ੍ਰਾਇਮਰੀ ਸਕੂਲ।
ਠੀਕ ਹੈ ਗੱਲ।
5000 ਦਾ ਤਾਂ ਨੀਂਹ ਪੱਥਰ ਰੱਖਦਾ। ਤੁਸੀਂ ਮੈਨੂੰ ਮੁਬਾਰਕਾਂ ਦੇਈ ਜਾਂਦੇ, ਮੈਨੂੰ ਇਹੋ ਜਿਹੀ ਕੋਈ ਵਿਧੀ ਦੱਸ ਦਿਓ ਵੀ ਮੈਂ 15,000 ਦੇ ਵਿੱਚ 500 ਬੰਦੇ ਨੂੰ ਰੋਟੀ ਖਵਾ ਦਾਂ।
ਇਹ ਲਿਖਿਆ ਚਿੱਠੀ 'ਚ?
ਹਾਂਜੀ, ਲਿਖਿਆ ਹੋਇਆ। ਉਹਦੇ ਵਿੱਚ ਕਿਹੜੀਆਂ ਕਿਹੜੀਆਂ ਡਿਸ਼ ਹੋਣਗੀਆਂ।
ਇਹ ਵੀ ਲਿਖਿਆ?
ਹਾਂਜੀ, ਕਿਹੜੀਆਂ ਕਿਹੜੀਆਂ ਦਾਲਾਂ ਹੋਣਗੀਆਂ, ਰੋਟੀ ਤੋਂ ਬਾਅਦ ਉਹਨਾਂ ਨੂੰ ਸਵੀਟ ਡਿਸ਼ ਦੇਣੀਆਂ, ਗੁਲਾਬ ਜਾਮਣਾ ਖਵਾਉਣੀਆਂ, ਪਤਾ ਨਹੀਂ ਕਿਹੜਾ ਵਾਸਤੂ ਸ਼ਾਸਤਰ ਸਰਕਾਰ ਲੱਭ ਕੇ ਬਹਿ ਗਈ ਵੀ ਉਹਨਾਂ ਨੂੰ ਇੱਧਰਲੇ ਪਾਸੇ ਨੂੰ ਮੂੰਹ ਕਰਕੇ ਬਿਠਾਉਣਾ, ਏਡੇ ਏਡੇ ਸਾਈਜ਼ ਦੇ ਏਡੇ ਏਡੇ ਵੱਡੇ ਯੂਨੀਪੋਲ ਕਰਨੇ ਆ। ਅਸੀਂ ਪੜ੍ਹਾਉਣਾ ਜਾਣਦੇ ਰਤਨਦੀਪ ਜੀ। ਸਾਡੇ ਕੋਲੇ ਕਮਰੇ ਵੀ ਨਾ ਹੋਣਗੇ, ਥੋੜੇ ਹੋਣਗੇ, ਅਸੀਂ ਜੇ ਸਾਡੇ ਯੋਗਤਾ ਹੋਊਗੀ ਵਿਦਿਆਰਥੀ ਨੂੰ ਅਸੀਂ ਬੋਹੜਾਂ ਹੇਠ ਪੜ੍ਹਾ ਦਾਂਗੇ।
ਪਰ ਤੁਹਾਨੂੰ ਤਾਂ ਮਲਟੀ ਟੈਲੈਂਟਡ ਬਣਾ ਰਹੇ ਆ, ਨਾਲੇ ਰੈਲੀਆਂ ਦਾ ਤੁਹਾਨੂੰ ਸਾਰਾ ਤਜਰਬਾ ਦੇ ਰਹੇ।
ਮਲਟੀ ਟੈਲੈਂਟਡ ਤਾਂ ਅਸੀਂ ਇੱਥੋਂ ਚਿੱਬੀਆਂ ਬਣਨ ਵਾਲੀਆਂ ਲੰਬੇ ਸਮੇਂ ਤੋਂ ਸਰਕਾਰਾਂ ਨੇ ਸਾਨੂੰ ਮਲਟੀ ਟੈਲੈਂਟਡ ਹੀ, ਸਾਨੂੰ ਕਮਰੇ ਪਾਉਣੇ, ਸਾਨੂੰ ਮਿੰਨਤੀਆਂ ਕਰਨੀਆਂ, ਗਰਦੌਰੀਆਂ ਕਰਨੀਆਂ, ਸਾਨੂੰ ਅੱਗ ਲਾਉਂਦਿਆਂ ਦੇ ਪਿੱਛੇ ਜਨਗਣਨਾ, ਵੋਟਾਂ। ਮਲਟੀ ਟੈਲੈਂਟਡ ਤਾਂ ਸਾਨੂੰ ਇੱਕੋ ਹੀ ਕੰਮ ਆ ਜਿਹੜਾ ਸਾਥੋਂ ਨਹੀਂ ਕਰਾਇਆ ਜਾਂਦਾ, ਸਾਥੋਂ ਬੱਚਿਆਂ ਨੂੰ ਨਹੀਂ ਪੜ੍ਹਾਇਆ ਜਾਂਦਾ। ਬਾਕੀ ਸਾਰੇ ਕੰਮ ਤਾਂ ਅਸੀਂ ਕਰਦੇ ਹਾਂ। ਤੇ ਫਿਰ ਜਿਹੜੇ ਪੰਜਾਬ ਦੇ ਸਕੂਲਾਂ 'ਚ ਪੜ੍ਹਾਉਣ ਵਾਲੇ ਅਧਿਆਪਕ ਆ, ਉਹ ਪੰਜਾਬ ਦੀ ਕਰੀਮ ਆ, ਉਹ ਹਾਈਲੀ ਟੈਲੈਂਟਡ ਆ, ਉਹ ਸਭ ਤੋਂ ਜ਼ਿਆਦਾ ਟੈਸਟ ਦੇ ਕੇ ਇੱਕ ਅਧਿਆਪਕ ਆ, BSc ਕਰਦਾ, BEd ਕਰਦਾ, ਟੈਟ ਕਰਦਾ, ਸੈੱਟ ਕਰਦਾ, ਇੰਨੇ ਅੱਗ ਦੇ ਦਰਿਆਵਾਂ ਨੂੰ ਪਾਰ ਕਰਕੇ ਉਹ ਅਧਿਆਪਕ ਬਣਦਾ।
ਨਹੀਂ, ਆਹ ਗੱਲ ਸੱਚ ਹੈ ਵੀ ਉਹਨਾਂ ਨੇ ਕਿਹਾ ਵੀ ਆਹ ਫਲਾਨੀ ਫਲਾਨੀ ਡਿਸ਼ ਹੋਵੇ, ਨਾਲ ਸਵੀਟ ਡਿਸ਼ ਹੋਵੇ?
ਹਾਂਜੀ, ਮੈਂ ਤੁਹਾਨੂੰ ਚਿੱਠੀ ਦਿਖਾ ਦਿੰਦਾ ਜਾਂ ਚਿੱਠੀ ਮੈਂ ਤੁਹਾਨੂੰ WhatsApp ਤੇ ਭੇਜ ਦਿੰਦਾ।
ਨਹੀਂ, ਜਾਣੀ ਕਿ ਆਮ ਘਰਾਂ ਦੇ ਬੰਦੇ, ਮਤਲਬ ਉਹ ਡਿਸ਼ਾਂ ਡੁਸ਼ਾਂ ਸਾਰਾ ਕੁਝ ਇਹ ਕਿਵੇਂ ਹੋ ਗਿਆ? ਇਹ ਤਾਂ ਗੱਲ ਹਜਮੇ ਤੋਂ ਇਹ ਤਾਂ
ਨਹੀਂ। ਚਲੋ ਵੈਸੇ ਜਨਤਕ ਜਥੇਬੰਦੀਆਂ ਅਸੀਂ ਇੰਨੇ ਸਾਲਾਂ 'ਚ ਇੰਨੇ ਇਸ਼ਤਿਹਾਰ ਲੱਗੀ ਜਾਂਦੇ ਆ, ਹੁਣ ਸਕੂਲਾਂ ਦੇ ਵਿੱਚ ਇੰਨੇ ਯੂਨੀਪੋਲ ਕੀ ਲਾਉਣ ਦੀ ਲੋੜ ਆ, ਜਦੋਂ ਪੰਜਾਬ ਦੀ ਸਿੱਖਿਆ ਦਾ ਹਾਲ ਇਹੋ ਜਿਹਾ ਹੋਵੇ ਵੀ ਇੱਥੇ ਪ੍ਰਿੰਸੀਪਲਾਂ ਦੀਆਂ 50% ਅਸਾਮੀਆਂ ਖਾਲੀ ਹੋਣ, ਇੱਥੇ ਹੈਡਮਾਸਟਰਾਂ ਦੀਆਂ 50% ਅਸਾਮੀਆਂ ਖਾਲੀ ਹੋਣ, ਇੱਥੇ BPOs ਨਾ ਹੋਣ, ਇੱਥੇ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ ਕੋਈ BPO ਨਾ ਹੋਵੇ, ਤੇ ਉਹੋ ਜਿਹੀਆਂ ਹਾਲਤਾਂ ਦੇ ਵਿੱਚ ਤੁਸੀਂ ਨਾਰਾ ਸਿੱਖਿਆ ਕ੍ਰਾਂਤੀ ਦਾ ਦੇ ਦੋ, ਉਦਘਾਟਨ ਤੇ ਸਕੂਲਾਂ ਦੇ ਵਿੱਚ ਜਾ ਕੇ ਸਿਆਸੀ ਬੰਦੇ ਖਰਲ ਪਾਓ। ਸਕੂਲ ਮੈਨੇਜਮੈਂਟ ਕਮੇਟੀ ਹੈ ਜਿਹੜੀ, ਉਹਦੇ ਵਿੱਚ ਸੋਧ ਕਰਤੀ, ਉਹਦੇ ਮੈਂਬਰ ਵਧਾ ਕੇ 12 ਤੋਂ 16 ਕਰਤੇ, ਵਿਸ਼ੇਸ਼ ਚਿੱਠੀ ਕੱਢਤੀ ਵੀ ਉਹਦੇ ਵਿੱਚ MLA ਦੇ ਨੁਮਾਇੰਦੇ ਵੀ ਹੋਣਗੇ। MLA ਦੇ ਨੁਮਾਇੰਦਿਆਂ ਨੇ ਕੀ ਹੋਣਾ? ਅਸੀਂ ਤਾਂ ਕਹਿੰਦੇ ਆ ਵੀ ਸਿੱਖਿਆ ਸ਼ਾਸਤਰੀ ਲਿਆਓ, MLA ਦੇ ਨੁਮਾਇੰਦੇ ਨਾ ਹੋਣ, ਉਹਦੇ ਵਿੱਚ ਰਿਟਾਇਰ ਅਧਿਆਪਕ ਹੋਣ, ਰਿਟਾਇਰ ਪ੍ਰੋਫੈਸਰ ਹੋਣ, ਐਜੂਕੇਸ਼ਨਲਿਸਟ ਹੋਣ, ਮਾਪੇ ਹੋਣ।
ਪਰ ਜਿਵੇਂ ਇਹ ਆਮ ਆਦਮੀ ਪਾਰਟੀ ਕਈ ਬੰਦਿਆਂ ਬਾਰੇ ਕਹਿ ਦਿੰਦੀ ਆ, ਕਈ ਪੱਤਰਕਾਰਾਂ ਬਾਰੇ ਵੀ ਕਹਿ ਦਿੰਦੀ ਵੀ ਇਹ ਪ੍ਰੋਪੋਗੰਡਾ ਚਲਾਉਂਦੇ ਆ, ਫਿਰ ਤੁਸੀਂ ਵੀ ਪ੍ਰੋਪੋਗੰਡਾ ਕੀ ਚਲਾ ਰਹੇ ਹੋ? ਕਿਉਂਕਿ 341 ਸਕੂਲਾਂ ਦਾ ਐਡਾ ਇਸ਼ਤਿਹਾਰ ਐਡਾ ਪਬਲਿਕਲੀ ਆਏ।
ਅਸੀਂ ਤਾਂ ਸੱਚਾਈ ਪੇਸ਼ ਕਰਦੇ ਹਾਂ ਜੀ, ਜਨਤਕ ਜਥੇਬੰਦੀਆਂ, ਅਸੀਂ ਤਾਂ ਇਸ ਮਹਿਕਮੇ ਦੇ ਵਿੱਚ ਕੰਮ ਕਰਦੇ ਹਾਂ, ਅਸੀਂ ਇੱਕ ਮੈਕੈਨਿਜ਼ਮ ਦੇ ਵਿੱਚ ਹਾਂ।
ਅਸੀਂ ਤਾਂ ਚਲੋ ਤੁਸੀਂ ਪੱਤਰਕਾਰ ਆ, ਤੁਸੀਂ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਤੁਸੀਂ ਪੋਲੀਟੀਕਲ ਰੈਲੀਆਂ ਵੀ ਕਰਦੇ ਆ, ਸਪੋਰਟਸ ਇਵੈਂਟ ਨੂੰ ਵੀ ਦੇਖਦੇ ਆ। ਅਸੀਂ ਤਾਂ ਇਸੇ ਮਹਿਕਮੇ 'ਚ ਹੀ ਕੰਮ ਕਰਦੇ ਆ, ਇਸੇ ਮਹਿਕਮੇ 'ਚ ਹੀ ਪੜ੍ਹਾਉਂਦੇ ਆ, ਇਹੀ ਮਹਿਕਮਾ ਸਾਡਾ ਰੁਜ਼ਗਾਰ ਆ, ਬੱਚੇ ਹੀ ਸਾਡੀ ਰੋਟੀ ਰੋਜੀ ਆ। ਅਸੀਂ ਕਿਵੇਂ ਜਾਂਚ ਲਾਂਗੇ ਵੀ ਮਹਿਕਮਾ ਮਾੜੀ ਹਾਲਤ ਵੱਲ ਜਾ ਰਿਹਾ? ਮੈਂ ਤੁਹਾਨੂੰ ਕਹਿ ਰਿਹਾ ਵੀ ਮਹਿਕਮਾ ਬਦ ਤੋਂ ਬਦਤਰ ਹਾਲਤਾਂ ਵੱਲ ਆਹ 2-3 ਮਹੀਨਿਆਂ 'ਚ ਵੱਧ ਜੂਗਾ, ਜਿਹੜੀ ਸਿੱਖਿਆ ਕ੍ਰਾਂਤੀ ਨਾਂ ਤੇ ਪੰਜਾਬ ਦੀ ਸਿੱਖਿਆ ਦੀ ਬਰਬਾਦੀ ਹੈ।
ਪਰ ਜਿਹੜੇ ਹੁਣ ਪ੍ਰੋਗਰਾਮ ਹੋ ਰਹੇ ਆ ਸਕੂਲਾਂ ਦੇ ਵਿੱਚ, ਤੁਸੀਂ ਕਹਿ ਰਹੇ ਹੋ 500 ਬੰਦੇ ਦਾ ਇਕੱਠ ਕਰਨਾਗਾ, ਸਵੀਟ ਡਿਸ਼ ਹੋਵੇ, ਆਹ ਡਿਸ਼ ਹੋਵੇ, ਜੂਨੀ ਪੋਲ ਹੋਣ, ਆਹ ਸਾਰਾ ਕੁਝ ਹੋਵੇ, ਹਾਂ, ਬੈਠਣਾ ਕਿਵੇਂ ਆ ਉਹ ਹੋਵੇ, ਤੇ ਜਿਹੜੇ ਹੋ ਰਹੇ ਆ ਫਿਰ ਉਹ 15,000 ਚ ਕਰ ਰਹੇ ਆ ਬੰਦੇ ਮਾਸਟਰ।
ਬੈਠਣਾ ਕਿਵੇਂ ਆ? ਤਰਾਸਦੀ ਹੈ ਜੀ ਅਧਿਆਪਕਾਂ ਦੀ। ਸਾਡੇ ਕੋਲੇ ਹੈਡਮਾਸਟਰਾਂ ਦੇ, ਪ੍ਰਿੰਸੀਪਲਾਂ ਦੇ ਫੋਨ ਆਉਂਦੇ ਆ ਵੀ ਪ੍ਰਧਾਨ ਜੀ ਇਹਨਾਂ ਨੂੰ ਕਰੀਏ ਕਿਵੇਂ, ਇਹਨੇ ਪੈਸਿਆਂ 'ਚ ਸੰਭਵ ਨਹੀਂ, ਕੋਈ ਬੀਪੀ ਦੀਆਂ ਗੋਲੀਆਂ ਖਾਈ ਜਾਂਦੇ ਆ, ਸ਼ੂਗਰ ਦੀਆਂ ਗੋਲੀਆਂ ਖਾਈ ਜਾਂਦੇ ਆ, ਬੇਥਾਂ ਪ੍ਰੈਸ਼ਰ ਆ ਉਹਨਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਦਾ, ਐਮਐਲਏਆਂ ਦਾ, ਉਹਨਾਂ ਦੇ ਪ੍ਰੈਸ਼ਰ, ਉਹ ਕਿਵੇਂ ਨੇਪਰੇ ਚਾੜਨਗੇ। ਇਸੇ ਕਰਕੇ ਸਾਡਾ ਇਜਲਾਸ ਸੀ, ਅਸੀਂ ਇਜਲਾਸ ਕੀਤਾ, ਅਸੀਂ ਪ੍ਰੋਗਰਾਮ ਦੇਤਾ ਜਥੇਬੰਦੀ ਵੱਲੋਂ।
ਅੱਛਾ।
ਵੀ ਅਸੀਂ 16 ਤਰੀਕ ਨੂੰ ਜ਼ਿਲ੍ਹਾ ਪੱਧਰੀ ਮੁਜ਼ਾਹਰੇ ਕਰਾਂਗੇ। ਅਸੀਂ ਜ਼ਿਲ੍ਹਿਆਂ ਦੇ ਉੱਤੇ ਵੱਡੀ ਅਧਿਆਪਕਾਂ ਦੀ ਲਾਮਬੰਦੀ ਕਰਕੇ ਅਸੀਂ ਮੁਜ਼ਾਹਰੇ ਕਰਨ ਜਾ ਰਹੇ ਹਾਂ ਸਿੱਖਿਆ ਕ੍ਰਾਂਤੀ ਦੇ।
ਪਰ ਕੀ ਤੁਸੀਂ ਇਹ ਜਿਹੜੇ ਉਦਘਾਟਨ ਹੋ ਰਹੇ ਇਹਨਾਂ ਦਾ ਬਾਈਕਾਟ ਕਰਨ ਜਾ ਰਹੇ ਹੋ? ਜੋ ਤੁਹਾਡੇ ਕੋਲੇ ਪੈਸਾ ਹੀ ਨਹੀਂ, ਤੁਸੀਂ ਆਪਦੇ ਪੱਲਿਓਂ ਕਿਵੇਂ ਕਰੋਗੇ?
ਸਾਡੇ ਕੋਲੇ ਹਲੇ ਜਥੇਬੰਦੀ ਸੂਬਾ ਕਮੇਟੀ ਨੇ ਇਸ ਮਾਮਲੇ ਫੈਸਲਾ ਨਹੀਂ ਕੀਤਾ, ਪਰ ਇਹ ਬਾਈਕਾਟ ਕਰਨ ਵੱਲ ਹਾਲਤਾਂ ਵਧਣਗੀਆਂ। ਇਹ ਹਾਲਤਾਂ ਵਧਣਗੀਆਂ। ਇਹ ਤਾਂ ਹਲੇ ਸਰਕਾਰ ਦੇ ਮੈਨੂੰ ਲੱਗਦਾ ਵੀ ਜੇ ਚੋਣਾਂ ਹੋਣ 'ਚ 2 ਸਾਲ ਪਏ ਆ, ਸਿੱਖਿਆ ਕ੍ਰਾਂਤੀ ਤੋਂ ਬਾਅਦ ਸਾਨੂੰ ਪਤਾ ਨਹੀਂ ਕਿਹੜੀਆਂ ਕਿਹੜੀਆਂ ਸਕੀਮਾਂ ਹੋਰ ਦੇਖਣੀਆਂ ਪੈਣਗੀਆਂ।
ਪਰ ਤੁਹਾਡੀ ਜਥੇਬੰਦੀ ਨੂੰ ਲੈ ਕੇ ਜਾਂ ਟੀਚਰਾਂ ਨੂੰ ਲੈ ਕੇ ਸਵਾਲੀਆ ਨਿਸ਼ਾਨ ਹਮੇਸ਼ਾ ਖੜੇ ਰਹਿੰਦੇ ਆ ਵੀ ਤੁਸੀਂ ਕਹਿ ਰਹੇ ਹੋ ਵੀ ਹਜੇ ਅਸੀਂ ਬਾਈਕਾਟ ਦਾ ਫੈਸਲਾ ਨਹੀਂ ਕੀਤਾ ਜਾਂ ਅਸੀਂ ਉਹਦੇ ਲਈ ਸਖਤ ਕਦਮ, ਫਿਰ ਤੁਸੀਂ ਜੇਬ 'ਚੋਂ ਪੈਸੇ ਲਾਓਗੇ। ਕੀ ਤੁਹਾਨੂੰ ਆਪਦੀ ਮਤਲਬ ਜ਼ਿਆਦਾ ਨੌਕਰੀ ਪਿਆਰੀ ਜਾਂ ਉਹ ਆ ਪੰਜਾਬ ਦਾ ਭਵਿੱਖ ਨਹੀਂ ਪਿਆਰਾ, ਲੋਕਾਂ ਨੂੰ ਸੱਚ ਦੱਸਣਾ ਨਹੀਂ ਪਿਆਰਾ? ਇਹ ਵੀ
ਸੱਚ ਵੇਖੋ ਰਤਨ ਜੀ, ਅਸੀਂ ਜੇ ਸੱਚ ਦੱਸਣ ਵਾਲੇ ਫੇਰ ਹੀ ਕੈਮਰੇ ਮੂਹਰੇ ਖੜੇ ਹਾਂ। ਜੇ ਅਸੀਂ ਲੁਕਣ ਵਾਲੇ ਹੋਈਏ, ਲੋਕਾਂ ਤੋਂ ਭੱਜਣ ਵਾਲੇ ਹੋਈਏ?
ਪਰ ਉਹ ਕਿਵੇਂ ਕਰੋਗੇ? ਉਦਘਾਟਨ ਵਾਲਾ ਕੰਮ ਕਿਵੇਂ ਕਰੋਗੇ?
ਠੀਕ ਹੈ ਨਾ, ਉਦਘਾਟਨ ਵਾਲਾ ਕੰਮ ਸਾਰਾਂਗੇ ਜਿਵੇਂ ਸਰਦਾ, ਜਿੰਨੇ ਤੋਂ ਘੱਟ ਤੋਂ ਘੱਟ ਸਾਰਾਂਗੇ। ਉਹੀ ਇਸੇ ਕਰਕੇ ਤਾਂ ਮੁਜ਼ਾਹਰੇ ਕਰੀ ਜਾਂਦੇ ਆ, ਇਸੇ ਕਰਕੇ ਤਾਂ ਹੋਰ ਸਾਡੇ ਕੋਲ ਤਾਂ ਫਿਰ ਜਿਹੜੀ ਇੱਕ ਜਨਤਕ ਜਥੇਬੰਦੀ ਆ, ਉਹਦੇ ਕੋਲੇ ਫਿਰ ਉਹ ਡੈਮੋਨਸਟ੍ਰੇਸ਼ਨ ਹੀ ਕਰ ਸਕਦੀ ਹੈ, ਲੋਕਾਂ 'ਚ ਗੱਲ ਲਿਆ ਸਕਦੀ ਹੈ। ਕੱਲ ਵੀ ਬੋਲੇ ਆ, ਪ੍ਰੈਸ ਨੋਟ ਵੀ ਦਿੱਤੇ ਆ, ਤੁਹਾਨੂੰ ਦੱਸਤਾ ਵੀ ਮੈਂ ਤੁਹਾਨੂੰ ਲੈਟਰ ਵੀ 20,000 ਦੇ ਵਿੱਚ ਇੰਨਾ ਕੁ ਸੰਭਵ ਕਰਨ ਨੂੰ ਕਿਹਾ ਵੀ ਇਹ ਤਾਂ ਦੇਖੋ ਕਿੱਡੀ ਤਰਾਸਦੀ। ਚੇਤਨ ਸਿੰਘ ਜੋੜਾ ਮਾਜਰਾ ਨੇ 29 ਤਰੀਕ ਨੂੰ ਅਸੀਂ ਮੈਗਾ ਪੀਟੀਐਮ ਕਰਕੇ ਹਟੇ।
ਠੀਕ ਹੈ ਜੀ।
ਅਸੀਂ ਰਿਜ਼ਲਟ ਕੱਢੇ ਆ, ਕਿਉਂਕਿ 30 ਤੇ 31, 30 ਦਾ ਐਤਵਾਰ ਸੀ, 31 ਤਰੀਕ ਨੂੰ ਪਵਿੱਤਰ ਤਿਉਹਾਰ ਸੀ ਈਦ ਦਾ, ਛੁੱਟੀ ਸੀ ਤੇ 29 ਤਰੀਕ ਨੂੰ ਅਸੀਂ ਨਤੀਜੇ ਡਿਕਲੇਅਰ ਕੀਤੇ ਸੀ, ਸਾਰੇ ਮਾਪੇ ਬੁਲਾਏ, ਅਸੀਂ ਬਹੁਤ ਵੱਡੇ ਵੱਡੇ ਇਕੱਠ ਕੀਤੇ ਆ, ਬੜੇ ਸ਼ਾਨਦਾਰ।
ਜੀ।
ਮਾਪਿਆਂ ਨੂੰ ਚਾਹ ਇੰਨਾ ਹੀ ਕਰ ਸਕਦੇ ਆ, ਚਾਹ ਪਿਆ ਸਕਦੇ ਆ, ਹੋਰ ਸਾਡੇ ਕੋਲੇ ਕਿਹੜੇ ਸਾਧਨ ਆ?
ਠੀਕ ਹੈ ਜੀ।
ਉਹਨਾਂ ਨੂੰ ਚਾਹ ਪਿਆਈ ਆ, ਰਿਪੋਰਟ ਕਾਰਡ ਦਿੱਤੇ ਆ, ਫਸਟ ਸੈਕੰਡ ਜਿਹੜੇ ਬੱਚੇ ਆਏ ਆ, ਸਮਰੱਥਾ ਅਨੁਸਾਰ, ਸਾਧਨਾਂ ਅਨੁਸਾਰ ਉਹਨਾਂ ਨੂੰ ਕਾਪੀਆਂ ਪੈਨਸਲ ਦੇ ਕੇ ਸਨਮਾਨਿਤ ਕੀਤਾ, ਜਾਂ ਕਿਸੇ ਸਕੂਲ ਨੇ ਸ਼ੀਲਡਾਂ ਬਣਾਤੀਆਂ। ਇੰਨੇ ਦੁਬਾਰਾ ਇੰਨਾ ਦਿਨਾਂ ਬਾਅਦ ਦੁਬਾਰਾ ਫਿਰ ਕਿਵੇਂ ਮਾਪੇ ਵਿਹਲੇ ਆ? ਤਰੀਕ ਤਾਂ ਜੀ ਹਲੇ 8 ਹੀ ਹੋਈ ਅੱਜ, ਫਿਰ ਆਹ 6 ਤਰੀਕ ਤੋਂ ਸਿੱਖਿਆ ਕ੍ਰਾਂਤੀ ਸ਼ੁਰੂ ਹੋ ਗਈ, 5-6 ਤਰੀਕ ਤੋਂ। ਉਹ ਜਿਹੜਾ ਪ੍ਰੋਗਰਾਮ ਫੇਲ ਹੋਇਆ ਵੀ ਸਾਡੀ ਕੋਈ ਜ਼ਿੰਮੇਵਾਰੀ ਵੀ ਅਸੀਂ ਮਾਪਿਆਂ ਨੂੰ ਕਹਿਤਾ ਵੀ ਆ ਜਾਓ, ਉਹ ਤਾਂ ਐਮਐਲਏ ਸਾਹਿਬ ਗਾਲਾਂ ਹੀ ਕੱਢਣ ਲੱਗੇ ਟੀਚਰਾਂ ਨੂੰ, ਉਹ ਤਾਂ ਮੰਦਾ ਚੰਗਾ ਹੀ ਬੋਲਣ ਲੱਗੇ ਵੀ ਤੁਹਾਡੀ ਮੈਂ ਸ਼ਿਕਾਇਤ ਕਰੂੰ। ਕਰਦੇ ਭਾਈ ਸ਼ਿਕਾਇਤ ਸਾਡੀ। ਅਸੀਂ ਕਹਿਤਾ ਬੱਚਿਆਂ ਨੂੰ ਵੀ ਮਾਪੇ ਲਿਆਓ, ਨਹੀਂ ਆਏ, ਸਾਡਾ ਕੀ ਕਸੂਰ ਇਹਦੇ ਵਿੱਚ? ਅਸਲ 'ਚ ਕੀ ਗੱਲ ਆ ਵੀ ਉਹ ਫਿਰ ਇੱਕ ਪੋਲੀਟੀਕਲ ਆਯੋਜਨ ਬਣਾਤਾ, ਉਹ ਇੱਕ ਸਿਆਸੀ ਆਯੋਜਨ ਸਕੂਲ 'ਚ ਬਣਾਤਾ ਵੀ ਇੱਥੇ ਇਕੱਠ ਕਰੋ, ਇਕੱਠ ਕਰਕੇ ਇਹ ਮਹਿਮਾ ਮੰਡਨ ਕਰੋ। ਗ੍ਰਾਂਟਾਂ ਲੰਮੇ ਸਮੇਂ ਤੋਂ ਜੀ ਸਰਕਾਰਾਂ ਦਾ ਕੰਮ ਆ। ਜੇ ਕੋਈ ਸਰਕਾਰ ਕਵੇ, ਜਿਹੜੀ ਸਰਕਾਰ ਬਣੀ ਆ ਉਹਨੇ ਐਜੂਕੇਸ਼ਨ ਚੰਗੀ ਫ੍ਰੀ ਐਂਡ ਕੰਪਲਸਰੀ ਐਜੂਕੇਸ਼ਨ ਦੇਣੀ ਹੈ, ਹੈਲਥ ਵੀ ਦੇਣੀ ਹੈ। ਜੇ ਨਹੀਂ ਦੇਣੀ ਸਰਕਾਰ ਤੋਂ ਕਰਾਉਣਾ ਕੀ ਹੈ? ਸਰਕਾਰ ਇਹਦੇ ਵਿੱਚ ਖਾਸ ਗੱਲ ਕੀ ਕਰਦੀ ਆ? ਸਾਡੇ ਚੋਂ ਐਜੂਕੇਸ਼ਨ ਤੋਂ ਸਰਕਾਰ ਨੇ ਕੁਝ ਨਹੀਂ ਕਮਾਉਣਾ। ਇਹ ਵੈਲਫੇਅਰ ਸਰਕਾਰ ਜਿਹੜੀ ਵੀ ਜਮਹੂਰੀ ਸਰਕਾਰ ਚੁਣੀ ਵੀ ਆ, ਉਹ ਇਸ ਕਰਕੇ ਚੁਣੀ ਵੀ ਆ ਵੀ ਉਹ ਫ੍ਰੀ ਐਂਡ ਕੰਪਲਸਰੀ ਐਜੂਕੇਸ਼ਨ ਲੋਕਾਂ ਨੂੰ ਚੰਗੀ ਚੰਗੀ ਸਿੱਖਿਆ ਦੇਵੇ, ਚੰਗੀ ਚੰਗੀ ਸਿਹਤ ਦਾ ਇਲਾਜ ਕਰੇ। ਇਹਦੇ ਵਿੱਚ ਜੱਗੋਂ ਤੇਰਵੀਂ ਗੱਲ ਇਹਨਾਂ ਨੇ ਕਿਹੜੀ ਕਰਤੀ?
ਪਰ ਜਿਹੜਾ ਉਹ ਕਹਿ ਰਿਹਾ ਸਕੂਲ ਆਫ ਐਮੀਨੈਂਸ ਬਣਾਤਾ, ਇੱਥੇ ਮਿਆਰ ਸੀ, ਅਸੀਂ ਇੱਥੇ ਲੈ ਗਏ, ਆਹ ਦੇਖੋ ਜੀ ਸਮਾਰਟ ਕਲਾਸਾਂ ਚੱਲ ਰਹੀਆਂ ਜੀ ਬਹੁਤ।
ਮੈਂ ਚਲੋ ਰਤਨਦੀਪ ਜੀ, ਤੁਸੀਂ ਬੜੇ ਸੀਨੀਅਰ ਪੱਤਰਕਾਰ ਆ। ਪੰਜਾਬ ਦੇ ਵਿੱਚ 20,000 ਸਕੂਲ, 19,000 ਮੇਰੇ ਕੋਲੇ ਚਲੋ ਡਾਟਾ ਤੁਹਾਨੂੰ।
20,000 ਪਹਿਲਾਂ, 341 ਏ।
341 ਬਣਾਏ ਨਹੀਂ, ਹੁਣ 341 ਦਾ ਖਹਿੜਾ ਤੁਸੀਂ ਕਾਹਤੋਂ ਨਹੀਂ ਛੱਡਦੇ?
ਅਸੀਂ ਤਾਂ ਕਹਾਂਗੇ ਜੀ, ਜਦੋਂ ਉਹਨਾਂ ਦਾ ਆ ਗਿਆ ਪੋਸਟਰ ਉਹ ਤਾਂ ਅਸੀਂ ਕਹਾਂਗੇ।
ਸਾਨੂੰ ਪੰਜਾਬ 'ਚ ਦਿਖਾਓ ਵੀ 341 ਕਿਹੜੇ ਬਣੇ ਆ, ਤੁਸੀਂ ਮੈਨੂੰ ਲੈ ਜਾਓ। ਆਪਾਂ ਨਾ ਇਸ ਗੱਲ ਤੇ ਜਸਦਾਈ ਕਰੀਏ, ਅਸੀਂ ਕਹਿੰਦੇ ਬਣੇ ਨਹੀਂ, ਮੈਨੂੰ ਦਿਖਾ ਦਿਓ 341 ਕਿੱਥੇ ਬਣਾਤੇ ਨੇ।
ਫਿਰ ਇਹਨਾਂ ਨੇ ਐਵੇਂ ਸ਼ੁਰਲੀ ਛੱਡਤੀ।
ਇਸ਼ਤਿਹਾਰ ਲਾਉਣ ਨਾਲ ਬਣ ਜਾਣਗੇ, ਕੋਈ ਫਲੈਕਸ ਛਪਾਉਣ ਨਾਲ ਬਣ ਜਾਣਗੇ।
ਚਲੋ ਤੁਹਾਡੇ ਮੁਤਾਬਕ 20,000 ਚਲੋ।
ਹਾਂ, ਉਹ 19,500 ਸਕੂਲ ਹੋਣਗੇ, 13,000 ਪ੍ਰਾਇਮਰੀ ਸਕੂਲ ਆ ਤੇ 6,000 ਜਿਹੜੇ ਮਿਡਲ ਹਾਈ ਤੇ ਸੀਨੀਅਰ ਸੈਕੰਡਰੀ ਸਕੂਲ। ਪੰਜਾਬ ਦੇ ਵਿੱਚ ਇੰਨੇ ਸਕੂਲ ਆ। ਇਹਨਾਂ ਨੇ 118 ਸਕੂਲ ਐਮੀਨੈਂਸ ਬਣਾਤੇ।
ਠੀਕ ਹੈ।
ਇਹਨਾਂ ਨੇ 2022 ਚ, ਜਦੋਂ ਫਰਵਰੀ 2022 ਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਉਹਦੇ ਵਿੱਚ ਕਿਹਾ ਸੀ ਵੀ ਅਸੀਂ 118 ਦੇ ਬੱਚਿਆਂ ਨੂੰ ਪੜ੍ਹਾਵਾਂਗੇ। ਬੱਚੇ ਸਕੂਲ ਚਾਹੇ 2000 ਆ, ਚਾਹੇ ਹੈਗੇ 40, ਉਹਨਾਂ ਨੂੰ ਪੜ੍ਹਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰ ਬਣੀ ਕਾਹਦੇ ਵਾਸਤੇ? ਜਿਹੜੇ ਬੱਚੇ ਘੱਟ ਆ, ਕੋਈ ਮਿਡਲ ਸਕੂਲ ਛੋਟੇ ਆ, ਕੋਈ ਹਾਈ ਸਕੂਲ ਛੋਟੇ ਆ, ਦੂਰ ਦਰਾਡੇ ਤੇ ਆ, ਅਰਧ ਪਹਾੜੀ ਖੇਤਰਾਂ 'ਚ ਆ, ਮਾੜੇ ਥਾਵਾਂ ਤੇ ਆ, ਪਹੁੰਚ ਹੈ ਨਹੀਂ, ਉਹਨਾਂ ਦਾ ਪੜ੍ਹਨ ਦਾ ਹੱਕ ਨਹੀਂ। ਉਹ ਇਹ ਐਮੀਨੈਂਸ 118 ਸਕੂਲਾਂ ਨੂੰ ਦਿਖਾ ਕੇ Delhi model, Delhi model, Delhi model. ਅਸਲ 'ਚ ਰਤਨਜੀਤ ਜੀ ਇਹ ਆ ਵੀ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਨਰਿੰਦਰ ਮੋਦੀ ਸਰਕਾਰ 2020 ਚ ਲੈ ਕੇ ਆਏ ਆ, ਨਿੱਜੀਕਰਨ, ਸੰਸਾਰੀਕਰਨ ਤੇ ਭਗਵਾਂਕਰਨ, ਇਹਨਾਂ ਦਾ ਮਾਣਯੋਗ ਕਨਵੀਨਰ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਦਿੱਲੀ ਬਾਹਾਂ ਅੱਡ ਅੱਡ ਕਹਿੰਦੇ ਸੀ, ਇੰਡੀਆ ਅਲਾਇੰਸ ਦੇ ਵਿੱਚ ਸੀ ਉਹ ਜਿਹੜਾ ਮੋਦੀ ਦੇ ਖਿਲਾਫ ਲੜ ਗਈਆਂ। ਪਿਛਲੇ ਸਾਲ ਹੀ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਨਾਂ ਦਾ ਪ੍ਰਚਾਰ ਕਰਦੇ ਸੀ ਵੀ ਅਸੀਂ ਨਿਊ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਲਾਗੂ ਨਹੀਂ ਕਰਾਂਗੇ। ਤਾਮਿਲਨਾਡੂ ਦੇ ਵਿੱਚ ਐਮ.ਕੇ. ਸਟਾਲਿਨ ਤਾਮਿਲਨਾਡੂ ਦੇ ਮੁੱਖ ਮੰਤਰੀ ਹੈ ਡੀਐਮਕੇ ਪਾਰਟੀ ਦੇ, ਉਹ ਕਹਿੰਦੇ ਮੈਨੂੰ ਕੇਂਦਰ ਸਰਕਾਰ ਭਾਵੇਂ 10,000 ਕਰੋੜ ਰੁਪਈਆ ਦੇ ਦੇ, ਮੈਂ ਨਿਊ ਐਜੂਕੇਸ਼ਨ ਪਾਲਿਸੀ ਨਹੀਂ ਲਾਗੂ ਕਰਦਾ। ਕੇਰਲਾ ਨੇ ਲਾਗੂ ਨਹੀਂ ਕੀਤੀ, ਇਹ ਲਾਗੂ ਕਰਨ ਲੱਗੇ, ਇਹ ਪਲਟ ਗਏ। ਪੀਐਮ ਸ਼੍ਰੀ ਜਿਹੜੀ ਸਕੀਮ ਆ, Prime Minister School of Rising India, ਉਹ ਸਾਰੀ ਸਕੀਮ ਦਾ ਪੈਸਾ ਲੈ ਲਿਆ, ਲਾਗੂ ਕਰਤੀ ਸਕੀਮ।
ਜਿਹੜੇ ਐਮੀਨੈਂਸ ਆ, ਇਹ ਨਿਊ ਐਜੂਕੇਸ਼ਨ ਪਾਲਿਸੀ ਹੀ ਲਾਗੂ ਕਰ ਰਹੇ ਆ ਵੀ ਆਲੇ ਦੁਆਲੇ ਦੇ ਨੇੜਲੇ ਜਿਹੜੇ ਸਕੂਲ ਆ, ਉਹਨਾਂ ਸਾਰੇ ਬੱਚੇ ਖਿੱਚ ਲਓ, ਇੱਕ 15 15 16 16 ਕਿਲੋਮੀਟਰ ਦੇ ਏਰੀਏ 'ਚ ਇੱਕ ਸਕੂਲ ਕੰਪਲੈਕਸ ਸਕੂਲ ਬਣ ਜੇ, ਬਾਕੀ ਛੋਟੇ ਸਕੂਲ ਸਾਰੇ ਬੰਦ ਹੋ ਜਾਣ। ਇਹ ਜਿਹੜੀ ਸਕੂਲ ਆਫ ਐਮੀਨੈਂਸ ਸਕੀਮ ਆ, ਇਹ ਸਿੱਖਿਆ ਦਾ ਉਜਾੜਾ।
ਆਪਾਂ ਉਦੋਂ 1.5 ਸਾਲ ਪਹਿਲਾਂ ਗੱਲਬਾਤ ਕੀਤੀ।
ਹਾਂਜੀ, ਆਪਾਂ ਇੰਟਰਵਿਊ ਕੀਤੀ ਸੀ। ਅਸਲ 'ਚ ਜਿਹੜੀ ਐਜੂਕੇਸ਼ਨ ਆ ਨਾ, ਐਜੂਕੇਸ਼ਨ ਦੇ ਵਿੱਚ ਜਿਹੜੀ ਭਾਰਤ ਦੀ ਪਹਿਲੀ ਐਜੂਕੇਸ਼ਨ ਪਾਲਿਸੀ ਆਈ ਹੈ, ਕੋਠਾਰੀ ਕਮਿਸ਼ਨ, ਉਹਨੇ ਸਪਸ਼ਟ ਕੀਤਾ ਵੀ ਨੇਟਿਵ ਸਕੂਲ ਦੀ ਗੱਲ ਕੀਤੀ ਆ ਵੀ ਬੱਚੇ ਨੂੰ, ਛੋਟੇ ਬੱਚੇ ਨੂੰ ਨੇੜੇ ਤੋਂ ਨੇੜੇ ਸਕੂਲ ਪ੍ਰੋਵਾਈਡ ਕਰਨਾ। ਇਹ ਸਰਕਾਰ ਇਹ ਨਹੀਂ ਵੀ 10 ਕਿਲੋਮੀਟਰ ਤੇ ਸਕੂਲ ਪ੍ਰੋਵਾਈਡ ਕਰਨਾ। ਬੱਚੇ ਨੂੰ ਸਰਕਾਰ ਦਾ ਜਿੰਨਾ ਮਰਜ਼ੀ ਖਰਚਾ ਹੋਵੇ, ਜਿੱਥੇ ਛੋਟਾ ਬੱਚਾ ਵੀ 1 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਪ੍ਰਾਇਮਰੀ ਸਕੂਲ ਸਰਕਾਰ ਨੇ ਦੇਣਾ। ਇਹ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ। ਐਜੂਕੇਸ਼ਨ ਪਾਲਿਸੀਆਂ ਬਣਦੀਆਂ ਗਈਆਂ, ਪਾਲਿਸੀਆਂ ਪਲਟਦੀਆਂ ਗਈਆਂ। ਹੁਣ ਇਹ ਤੁਸੀਂ ਕਹਿੰਦੇ ਵੀ ਸਕੂਲ ਬਣਾਉਣ ਦੇ ਰਾਹ ਤੇ ਆਏ ਵੇ ਆ, ਮੈਂ ਕਹਿੰਦਾ ਇਹ ਸਕੂਲ ਬੰਦ ਕਰਨ ਦੇ ਰਾਹ ਪਏ ਵੇ ਆ। ਜਿਹੜੀ ਇਹਨਾਂ ਨੇ ਮੋਦੀ ਦੀ ਨਿਊ ਐਜੂਕੇਸ਼ਨ ਪਾਲਿਸੀ ਫੜ ਲਈ, ਇਹ ਸਕੂਲ ਬੰਦ ਹੋਣਗੇ। 341 ਨਹੀਂ, 3500 ਸਕੂਲ ਬੰਦ ਹੋਊਗਾ ਪੰਜਾਬ ਦੇ ਵਿੱਚ। ਅਸੀਂ ਤੁਹਾਨੂੰ ਪਹਿਲਾਂ ਹੀ ਦੱਸੀ।
ਇਹ ਤੁਸੀਂ ਕਿਹੜੇ ਆਧਾਰ ਤੇ ਕਹਿ ਸਕਦੇ?
ਇਹ ਪਾਲਿਸੀ ਲਾਗੂ ਹੋ ਗਈ, ਛੋਟੇ ਸਕੂਲ ਸਾਰੇ ਬੰਦ ਹੋਣਗੇ। ਜਿਹੜੀ ਨੀਤੀ ਫੜ ਲਈ ਅਸੀਂ, ਸਰਕਾਰਾਂ ਅਕਾਲੀਆਂ ਵੇਲੇ ਵੀ ਇਸ ਤੇ ਲੜਦੇ ਸੀ, ਕਾਂਗਰਸੀਆਂ ਵੇਲੇ ਵੀ ਅਸੀਂ ਸੰਘਰਸ਼ ਕਰਦੇ ਸੀ। ਸਾਨੂੰ ਇਹਨਾਂ ਦੇ ਲੀਡਰ ਕਹਿੰਦੇ ਸੀ ਵੀ ਸਾਨੂੰ ਇੱਕ ਵਾਰ ਪੰਜਾਬ ਸਿਵਲ ਸਕੱਤਰੇਤ ਦੀਆਂ ਪੌੜੀਆਂ ਚੜ੍ਹਾ ਦਿਓ। ਚੜ੍ਹ ਗਏ।
ਚੜ੍ਹ ਗਏ।
ਚੜ੍ਹਨ ਸਾਰ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਦਾਂਗੇ। ਸਰਕਾਰ ਬਣੀ ਨੂੰ ਕਿੰਨਾ ਸਮਾਂ ਹੋ ਗਿਆ?
3 ਸਾਲ।
3 ਸਾਲ 37 ਮਹੀਨੇ ਹੋ ਗਏ। 16 ਮਾਰਚ 2022 ਨੂੰ ਭਗਵੰਤ ਮਾਨ ਨੇ ਸਹੁੰ ਚੁੱਕੀ ਆ। 37 ਮਹੀਨੇ ਪੁਰਾਣੀ ਪੈਨਸ਼ਨ ਤਾਂ ਬਹਾਲ ਹੋਈ ਨਹੀਂ। ਕੰਪਿਊਟਰ ਟੀਚਰ ਰੈਗੂਲਰ ਹੋਏ ਨਹੀਂ। ਕੱਚੇ ਅਧਿਆਪਕ ਪੱਕੇ ਹੋਏ ਨਹੀਂ। ਪੇ ਕਮਿਸ਼ਨ ਰਿਵਿਊ ਹੋਇਆ ਨਹੀਂ। ਕੱਟੇ ਭੱਤੇ ਬਹਾਲ ਨਹੀਂ ਹੋਏ। ACP ਬਹਾਲ ਨਹੀਂ ਹੋਏ। ਅਸੀਂ ਕਹਿੰਦੇ ਆ ਵੀ ਅਸੀਂ ਟ੍ਰੇਡ ਯੂਨੀਅਨ ਚਲਾਉਂਦੇ ਆ, ਇੱਕ ਵੀ ਮੰਗ ਇਹ ਸਰਕਾਰ ਨੇ ਸਾਡੀ ਨਹੀਂ ਮੰਨੀ। ਇਸ ਸਮੇਂ ਦੇ ਸਿੱਖਿਆ ਵਾਲੇ ਪਾਸੇ ਇਹ ਤੁਰੇ ਹੀ ਨਹੀਂ, ਇਹ ਉਲਟ ਦਿਸ਼ਾ 'ਚ ਤੁਰ ਰਹੇ ਆ ਰਤਨਦੀਪ ਜੀ। ਵੀ ਜੇ ਕਿਸੇ ਨੇ ਸਿੱਖਿਆ ਬਣਾਉਣੀ ਹੋਵੇ, ਉਹਨੇ ਇੱਧਰ ਨੂੰ ਜਾਣਾ ਹੋਵੇ ਮੋਗੇ ਵੱਲ ਨੂੰ, ਇਹ ਚੰਡੀਗੜ੍ਹ ਵਾਲੇ ਪਾਸੇ ਪੁੱਠੇ ਪਾਸੇ ਜਾਈ ਜਾਂਦੇ।
ਤੇ ਜਿਹੜੇ ਹੁਣ ਨੀਂਹ ਪੱਥਰ ਲੱਗ ਰਹੇ ਆ, ਉਹਦੇ 'ਚ ਇੱਕ ਨਾਮ ਆ ਰਿਹਾ ਹੈਗਾ, ਜਿਹੜੇ ਮਤਲਬ ਸਿੱਖਿਆ ਦੇ ਮਤਲਬ ਕ੍ਰਾਂਤੀ ਦੇ ਮੇਨ ਇਹਨਾਂ ਦੇ ਮਾਰਗਦਰਸ਼ਕ ਨੇ, ਉਹ ਨਾਮ ਆ ਮਨੀਸ਼ ਸਿਸੋਦੀਆ ਜੀ। ਉਹਨਾਂ ਨਾਲ, ਉਹਨਾਂ ਦੇ ਆਈਡੀਏ ਨਾਲ ਜਾਂ ਜਿਵੇਂ ਉਹ ਸਕੂਲਾਂ ਦੇ ਵਿੱਚ ਆ ਰਹੇ ਆ, ਉਹ ਟੀਚਰਾਂ ਨੂੰ, ਬੱਚਿਆਂ ਨੂੰ ਕੋਈ ਨਵੀਂ ਗੱਲ ਦੱਸ ਰਹੇ ਆ ਵੀ ਉਹ ਸਹੀ ਕਰ ਦੇਣਗੇ, ਕੀ ਪਤਾ ਲੀਹਾਂ ਤੇ ਚੜ੍ਹਾ ਦੇਣ।
ਦਿੱਲੀ ਚੜ੍ਹ ਤਾਂ ਗਈ ਲੀਹਾਂ 'ਚ। ਦਿੱਲੀ ਦੇ ਵਿੱਚ ਤੁਸੀਂ ਮਾਡਲ ਦੇਖਿਆ ਇਹਨਾਂ ਨੇ, Delhi model, Delhi model, Delhi model ਦਾ ਆਹ ਹੁਣੇ ਹੀ ਚੋਣਾਂ ਹੋ ਕੇ ਹਟੀਆਂ ਮੇਰੇ ਖਿਆਲ 'ਚ ਜਨਵਰੀ ਫਰਵਰੀ ਚ, ਪੱਕਾ ਤਾਂ ਨਹੀਂ ਸੀ, ਚੋਣਾਂ ਵਾਲੇ ਪਾਸੇ ਸਾਡਾ ਕੋਈ ਧਿਆਨ ਨਹੀਂ ਹੁੰਦਾ। 2-4 ਮਹੀਨੇ ਪਹਿਲਾਂ ਹੀ ਚੋਣਾਂ ਹੋਈਆਂ ਦਿੱਲੀ ਦੇ ਵਿੱਚ।
ਪਰ ਉਹ ਤਾਂ ਕਹਿੰਦੇ ਉੱਥੇ ਬੀਜੇਪੀ ਧੱਕਾ ਕਰ ਗਈ, ਸਕੂਲ ਬੜੇ ਵਧੀਆ ਬਣਾਤੇ ਸੀ।
2/3 ਮੈਜੋਰਟੀ ਆਈ ਹੈ। ਦਿੱਲੀ ਮਾਡਲ ਤੇ ਪੰਜਾਬ ਮਾਡਲ, ਦਿੱਲੀ 'ਚ 1000 ਸਕੂਲ ਸਰਕਾਰੀ ਹੈ, ਪੰਜਾਬ 'ਚ 20,000 ਸਕੂਲ ਸਰਕਾਰੀ ਹੈ। ਪੰਜਾਬ ਇੱਕ ਪੂਰਾ ਸੂਬਾ, ਪੰਜਾਬ ਦਾ ਕਲਚਰ, ਪੰਜਾਬ ਦੀ ਸਿਵਲਾਈਜੇਸ਼ਨ, ਪੰਜਾਬ ਸੂਬਾ ਹੀ ਐਡਾ, ਪੰਜਾਬ ਦੇ ਵਿੱਚ ਮਿਨੋਰਟੀ ਮੈਜੋਰਟੀ ਦੇ ਵਿੱਚ ਹੈ।
ਇਹ ਦੇਖੋ ਨਾ, ਪੰਜਾਬ ਤੇ ਜੰਮੂ ਕਸ਼ਮੀਰ ਭਾਰਤ ਦੇ ਵਿੱਚ ਦੋ ਇਹੋ ਜਿਹੇ ਸੂਬੇ ਆ ਜਿੱਥੇ ਮਿਨੋਰਟੀ ਮੈਜੋਰਟੀ ਦੇ ਵਿੱਚ ਹੈ। ਫਿਰ ਉੱਥੇ ਕਿਹੋ ਜਿਹੀ ਐਜੂਕੇਸ਼ਨ ਪਾਲਿਸੀ ਹੋਊਗੀ? ਉੱਥੇ ਅਲੱਗ ਤਰ੍ਹਾਂ ਦੀ, ਪੰਜਾਬ ਦਾ ਇਤਿਹਾਸ ਅੱਡ ਤਰ੍ਹਾਂ ਦਾ, ਪੰਜਾਬ ਦਾ ਭੂਗੋਲ ਅੱਡ ਤਰ੍ਹਾਂ ਦਾ, ਫਿਰ ਪੰਜਾਬ ਵਾਸਤੇ ਨੀਤੀਆਂ ਦਾ ਸਾਰੇ ਕਿਤੇ ਫਰਕ ਹੋਣੀ ਹੈ। ਅਸੀਂ ਇਹੀ ਤਾਂ ਅਸੀਂ ਕਹਿੰਦੇ ਆ ਵੀ ਐਜੂਕੇਸ਼ਨ ਪਾਲਿਸੀ ਬਣਾਉਣ ਲੱਗੇ ਕੋਈ ਇੱਕ ਐਜੂਕੇਸ਼ਨ ਪਾਲਿਸੀ ਸਾਰੇ ਪੰਜਾਬ ਤੇ ਲਾਗੂ ਨਹੀਂ ਕੀਤੀ, ਸਾਰੇ ਦੇਸ਼ ਤੇ ਭਾਰਤ ਤੇ ਲਾਗੂ ਨਹੀਂ ਕੀਤੀ ਜਾ ਸਕਦੀ। ਅਲੱਗ-ਅਲੱਗ ਤਰ੍ਹਾਂ ਦੀਆਂ ਸਥਿਤੀਆਂ, ਦਿੱਲੀ ਦੇ ਵਿੱਚ ਸਥਿਤੀਆਂ ਅਲੱਗ ਆ। ਦਿੱਲੀ 'ਚ ਚਲੋ ਮੇਰਾ ਫੀਲਡ ਨਹੀਂ ਉਹ ਵੀ ਦਿੱਲੀ 'ਚ ਮੁਹੱਲੇ ਆ, ਮੁਹੱਲਾ ਕੀ, ਪੰਜਾਬ 'ਚ ਕਿਹੜਾ ਮੁਹੱਲਾ ਤੁਸੀਂ ਦੇਖਿਆ ਮੁਹੱਲਾ ਪੰਜਾਬ 'ਚ? ਤੁਸੀਂ ਸੀਨੀਅਰ ਪੱਤਰਕਾਰ ਆ, ਪੰਜਾਬ 'ਚ ਤੁਸੀਂ ਕਿਹੜੇ ਮੁਹੱਲੇ ਦੇਖ ਲਏ? ਪੰਜਾਬ ਤਾਂ ਪਿੰਡ ਆ, ਵੱਡੇ ਵੱਡੇ ਪਿੰਡ ਆ, ਛੋਟੇ ਛੋਟੇ ਪਿੰਡ ਆ। ਤੇ ਇਹ ਨੀਤੀਆਂ ਦਾ ਪੂਰ ਆ ਇਹ। ਇਹ ਨਿੱਜੀਕਰਨ, ਸੰਸਾਰੀਕਰਨ, ਵਪਾਰੀਕਰਨ ਦੀਆਂ ਨੀਤੀਆਂ ਦਾ ਪੂਰਾ। ਤੁਸੀਂ ਨਾਅਰਾ ਲਾ ਦਿਓ ਇਨਕਲਾਬ ਜਿੰਦਾਬਾਦ। ਇਹ ਪੂਰਾ ਨਾਅਰਾ ਕੀ ਸੀ ਤੁਹਾਨੂੰ ਪਤਾ ਹੋਊ? ਇਹ ਸਰਦਾਰ ਭਗਤ ਸਿੰਘ ਨੇ ਇੰਡੀਆ 'ਚ ਨਾਅਰਾ ਲਾਇਆ ਸੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਉਹ ਤਾਂ ਕਦੇ ਕਿਹਾ ਹੀ ਨਹੀਂ। ਉਹ ਤਾਂ ਕਦੇ ਅਰਵਿੰਦ ਕੇਜਰੀਵਾਲ ਨੇ ਨਹੀਂ ਕਿਹਾ, ਕਦੇ ਮਨੀਸ਼ ਸਿਸੋਦੀਆ ਨੇ ਨਹੀਂ ਕਿਹਾ, ਕਿਤੇ ਭਗਵੰਤ ਮਾਨ ਨੇ ਨਹੀਂ ਕਿਹਾ, ਮੈਂ ਤਾਂ ਕਿਸੇ ਸੁਣਿਆ ਨਹੀਂ ਗਾ ਵੀ ਤੁਸੀਂ ਨਾਅਰਾ ਦੇ ਇਨਕਲਾਬ ਜਿੰਦਾਬਾਦ ਦਾ ਲਿਆਓ। ਲਿਆਉਣਾ ਵਿਦੇਸ਼ੀ ਕੰਪਨੀਆਂ ਨੂੰ ਜਰਮਨੀ ਦੇ ਵਿੱਚ ਜਾ ਜਾ ਕੇ, ਕਹਿਣਾ ਇਨਕਲਾਬ ਜਿੰਦਾਬਾਦ ਆ। ਪਾਲਿਸੀਆਂ ਜਿਹੜੀ ਸਭ ਤੋਂ ਕੱਟੜ ਫਿਰਕੂ ਸਰਕਾਰ ਇੰਡੀਆ ਦੇ ਵਿੱਚ ਬਣੀ ਆ ਪਿਛਲੇ, ਜਿਹਨੇ ਫਿਰਕੂ ਪਾਨ ਚੜਾ ਕੇ ਮੁਲਕ ਦਾ ਮਾਹੌਲ ਖਰਾਬ ਕੀਤਾ, ਉਹਦੀਆਂ ਨੀਤੀਆਂ ਧੜੱਲੇ ਨਾਲ ਲਾਗੂ ਕੀਤੀਆਂ।
ਪਰ ਤੁਸੀਂ ਹੁਣ ਇਹਦੇ ਲਈ ਤੁਸੀਂ ਕੀ ਕਰਨ ਜਾ ਰਹੇ ਹੋ?
ਸਾਡੇ ਕੋਲ ਤਾਂ ਜੀ, ਸਾਡਾ ਤਾਂ ਪਰਖਿਆ ਪਰਤਾਇਆ, ਬੇਰੁਜ਼ਗਾਰੀ ਤੋਂ ਪਰਖਿਆ ਪਰਤਾਇਆ ਹਥਿਆਰ ਆ, ਸੰਘਰਸ਼ ਦਾ ਹਥਿਆਰ।
ਉਹਨਾਂ ਨੇ ਤਾਂ ਕਹਿਤਾ ਵੀ ਧਰਨੇ ਧੁਰਨੇ ਹੁਣ ਪੰਜਾਬ 'ਚ ਉਵੇਂ ਲੱਗਾ, ਕਿਸਾਨਾਂ ਨਾਲ ਦੇਖ ਲਓ ਕਿਵੇਂ ਕੀ ਹੋ ਗਿਆ।
ਕੋਈ ਨਾ ਜੀ, ਫਿਰ ਇਹ ਤਾਂ ਹੁਣ ਉਹ ਤਾਂ ਇਸ ਜਿਹੜੀਆਂ ਹੁਣ ਨੀਤੀਆਂ ਦਾ ਪੂਰਾ ਇੰਨਾ ਤਿੱਖਾ ਚੜ੍ਹ ਗਿਆ ਵੀ ਡੰਡੀਆਂ ਵੀ ਇਹ ਨੀਤੀਆਂ ਦੀ ਰਸਾਈ ਕਰਾਉਣੀ, ਡੰਡੀਆਂ ਬਣਾਈ ਜਾਂਦੇ ਆ। ਚੌਂਕੇ ਕੀ ਹੋਈ ਜਾਂਦਾ? ਤੁਸੀਂ ਉਸ ਇਲਾਕੇ 'ਚੋਂ।
ਹਾਂ, ਆਦਰਸ਼ ਸਕੂਲ।
ਆਦਰਸ਼ ਸਕੂਲ। ਪੰਜਾਬ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦੇ ਆ ਵੀ ਠੇਕੇਦਾਰਾਂ ਅੰਡਰ ਸਕੂਲ ਨਹੀਂ ਚੱਲਣ ਦੇਣੇ। ਉਹ ਕੀ ਹੋਈ ਜਾਂਦਾ? ਠੇਕੇਦਾਰ ਚਲਾਉਂਦਾ, 40,000 ਅਧਿਆਪਕ ਦੀ ਤਨਖਾਹ, ਉਹਦਾ ATM ਤੇ ਚੈੱਕ ਬੁੱਕ ਪਹਿਲਾਂ ਫੜੀ ਵੀ ਆ, 40,000 ਖਾਤੇ 'ਚ ਪਾ ਕੇ ਨਾਲ ਹੀ ATM ਨਾਲ ਕਢਾ ਲੈਂਦੇ ਆ। 10,000 ਅਧਿਆਪਕ ਕੋਲੇ ਜਾਂਦਾ। ਕਿਤਾਬਾਂ ਮੁਫਤ ਆ, ਉੱਥੋਂ ਦੀ ਮੈਨੇਜਮੈਂਟ ਕਿਤਾਬਾਂ ਦੇ ਪੈਸੇ ਲਈ ਜਾਂਦੇ ਆ। ਵਰਦੀਆਂ ਮੁਫਤ ਆ, ਵਰਦੀਆਂ ਦੇ ਪੈਸੇ ਲਈ ਜਾਂਦੇ ਆ। ਬਸਤੇ ਮੁਫਤ ਆ, ਬਸਤੇ ਪੈਸੇ ਲਈ ਜਾਂਦੇ ਆ। ਤੇ ਉਹਦੀ ਪੁਸ਼ਤ ਪਨਾਹੀ ਕੌਣ ਕਰੀ ਜਾਂਦੀ ਆ? ਸਰਕਾਰ। ਉਹਦੀ ਪੁਸ਼ਤ ਪਨਾਹੀ ਕਰਦਾ ਸੁਖਬੀਰ ਮਾਈਸਰਖਾਨਾ, ਜਿਹੜਾ MLA ਆ ਮੌੜਾਂ ਦਾ। ਉਹਦੀ ਪੁਸ਼ਤ ਪਨਾਹੀ ਕਰਦਾ DC ਬਠਿੰਡੇ ਵਾਲਾ। ਉਹਦੀ ਪੁਸ਼ਤ ਪਨਾਹੀ ਕਰਦੀ ਹੈ ਸਾਰਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ। ਉਹ ਕੁੱਟ ਕੇ ਕੁੜੀਆਂ ਆ, ਆਪਦੀ ਕੁੜੀ ਦਾ ਤਾਂ ਜਨਮ ਦਿਨ ਮਨਾ ਲਓ, ਨੱਚ ਲਓ, ਗਾ ਲਓ, ਸਾਲ ਹੋ ਗਿਆ ਕੁੜੀ ਦਾ, ਉਹ ਵੀ ਧੀ ਆ 13 ਮਹੀਨਿਆਂ ਦੀ, ਉਹ ਜੇਲ੍ਹ 'ਚ ਹੈ। ਤਰਾਸਦੀ ਹੈ ਪੰਜਾਬ ਦੀ, ਰੰਗਲਾ ਪੰਜਾਬ ਨਹੀਂ, ਇਹਦੀ ਬਹੁਤ ਤਰਾਸਦੀ ਹੈ ਸਾਨੂੰ ਸਾਰਿਆਂ ਨੂੰ, ਤੁਹਾਨੂੰ ਵੀ।
ਰਲ ਮਿਲ ਕੇ ਬੈਠਣਾ ਚਾਹੀਦਾ, ਇਹਦੇ ਵਿਚਾਰ ਕਰਨਾ ਚਾਹੀਦਾ, ਸੰਘਰਸ਼ ਕਰਨਾ। ਸਾਡੀ ਜਿਹੋ ਜਿਹੀ ਜਥੇਬੰਦਕ ਹਾਲਤ ਆ, ਜਿੰਨੀ ਕਿ ਸਾਡੀ ਜਥੇਬੰਦੀ ਤਕੜੀ ਆ, ਅਸੀਂ ਆਪਦੇ ਘੋਲ ਦੇ ਢੰਗ ਹੁੰਦੇ ਆ ਵੀ ਕਦੇ ਮੰਗ ਪੱਤਰ ਦੇਣੇ ਆ, ਕਦੇ ਧਰਨੇ ਦੇਣੇ ਆ, ਕਦੇ ਮੁਜ਼ਾਹਰੇ ਦੇਣੇ ਆ, ਕਦੇ ਸੜਕਾਂ ਰੋਕਣੀਆਂ, ਕਦੇ ਰੈਲੀਆਂ ਕਰਨੀਆਂ, ਕਦੇ ਭੁੱਖ ਹੜਤਾਲਾਂ ਕਰਨੀਆਂ ਜਾਂ ਕੁਝ ਅਲੱਗ-ਅਲੱਗ, ਹਰ ਜਿਹੋ ਜਿਹੀ ਕਿਸੇ ਬੰਦੇ ਦੀ ਸਮਝ ਆ ਉਹੋ ਜਿਹੀ ਅਸੀਂ ਉਹੋ ਜਿਹੀਆਂ ਘੋਲ ਸ਼ਕਲਾਂ ਲੈ ਕੇ ਲੜ ਰਹੇ ਹਾਂ, ਸਾਲਾਂ ਤੋਂ ਲੜ ਰਹੇ ਹਾਂ, ਪਰ ਬੇਰੁਜ਼ਗਾਰੀ ਕੱਟੀ ਆ। ਜਮਾਂ ਹੀ ਨੀਤੀਆਂ ਵੀ ਪ੍ਰੋਬੇਸ਼ਨ ਪੀਰੀਅਡ ਦੇ ਉੱਤੇ ਕਿਸੇ ਬੰਦੇ ਨੂੰ ਬੇਸਿਕ ਪੇ ਦੇਣੀ ਹੈ, ਘੱਟ ਤੋਂ ਘੱਟ ਤਨਖਾਹ ਦੇਣੀ ਹੈ। ਲਿਆਂਦੀ ਬਾਦਲ ਸਰਕਾਰ ਨੇ 2015 ਚ, ਸਾਰੀ ਕਾਂਗਰਸੀ ਲੰਘ ਗਏ, ਮਹਾਰਾਜਾ ਲੰਘ ਗਿਆ, ਚੰਨੀ ਲੰਘ ਗਿਆ, ਇਨਕਲਾਬ ਵੀ ਲੰਘ ਗਿਆ, ਉਹ ਉਵੇਂ ਹੀ ਆ ਵੀ 3 ਸਾਲ ਬੇਸਿਕ ਪੇ ਦੇਣੀ ਆ, ਪ੍ਰੋਬੇਸ਼ਨ ਪੀਰੀਅਡ ਤੇ ਕੁੱਟ ਕੇ ਦੇਣੀ ਆ, ਸੈਂਟਰ ਸਕੇਲ ਲਾਗੂ ਕਰਨੇ ਆ।
ਹਾਂ,
ਪ੍ਰਾਇਮਰੀ ਟੀਚਰ ਲੱਗਦੇ ਦੀ 26-27 ਹਜ਼ਾਰ ਤਨਖਾਹ ਰਤਨ ਜੀ, ਮਹਿੰਗਾਈ ਕਿੰਨੀ ਹੈ। ਹਾਈ ਸਕੂਲ 'ਚ ਪੜ੍ਹਾਉਣ ਵਾਲਾ ਅਧਿਆਪਕ ਉਹ ਲੱਗਦਾ, ਉਹ 32-33 ਹਜ਼ਾਰ ਰੁਪਏ ਤਨਖਾਹ ਲੈਂਦਾ। ਤੁਸੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ ਲੋਕਾਂ 'ਚ ਅਧਿਆਪਕਾਂ ਦਾ ਹਊਆ ਬਣਾਇਆ ਪਿਆ ਵੀ ਵਿਹਲੜ ਆ, ਵਿਹਲੀਆਂ ਖਾਂਦੇ ਆ। ਆਹ ਨੌਜਵਾਨ ਅਧਿਆਪਕਾਂ ਦੀ ਤਨਖਾਹ, ਮੈਰੀਟੋਰੀਅਸ ਸਕੂਲਾਂ ਵਾਲੇ ਅਧਿਆਪਕ ਜਿਹੜੇ ਪੰਜਾਬ ਦੇ 199 ਬੱਚੇ ਜੇਈ ਦੇ ਵਿੱਚ ਸਿਲੈਕਟ ਹੋਏ, ਇੰਜੀਨੀਅਰਿੰਗ ਵਾਲੇ ਹਾਂ, ਉਹਦੇ ਵਿੱਚੋਂ 126 ਬੱਚੇ ਮੈਰੀਟੋਰੀਅਸ ਸਕੂਲਾਂ ਦੇ ਆ, 10 ਮੈਰੀਟੋਰੀਅਸ ਸਕੂਲਾਂ ਵਾਲੇ।
ਹਾਂ, ਇੰਜੀਨੀਅਰਿੰਗ ਵਾਲੇ ਟਾਈਪ, ਕਿਹਾ ਇਹਨਾਂ ਨੇ। ਹਾਂ,
ਉਹਨਾਂ ਮੈਰੀਟੋਰੀਅਸ ਸਕੂਲਾਂ ਨੂੰ ਮੁੱਖ ਮੰਤਰੀ ਕਹਿੰਦਾ ਸਾਡੇ ਸਕੂਲ ਹੀ ਨਹੀਂ ਇਹ। ਵੀ ਫੇਰ ਭਲਿਆ ਮਾਨਸਾ ਤੂੰ ਬਾਹਾਂ ਅੱਡ ਅੱਡ ਕੇ 199 99 99 ਕਿਉਂ ਕਰਦਾ? 126 ਤੋਂ ਉਹਨਾਂ ਮੈਰੀਟੋਰੀਅਸ ਵਾਲੇ ਆ, ਉਹ 10 ਸਾਲ ਤੋਂ ਇੱਕੋ ਤਨਖਾਹ ਤੇ ਖੜੇ, ਉਹਨਾਂ ਨੂੰ ਇੰਕਰੀਮੈਂਟ ਹੀ ਨਹੀਂ ਦਿੱਤੀ। ਉਹਨਾਂ ਸਕੂਲਾਂ ਦਾ ਚੇਅਰਮੈਨ ਵੀ ਮੁੱਖ ਮੰਤਰੀ ਪੰਜਾਬ ਆ,
ਪਰ ਉਹ ਕਹਿੰਦਾ ਉਹ ਸਕੂਲ ਹੀ ਨਹੀਂ ਸਾਡੇ।
ਉਸ ਮੁੱਖ ਮੰਤਰੀ ਚੇਅਰਮੈਨ ਉਹਨਾਂ ਨੇ ਕਿਹਾ ਵੀ ਸਾਡੇ ਸਕੂਲ ਨਹੀਂ ਇਹ। ਉਹਨਾਂ ਦੇ 126 ਬੱਚੇ ਵਿਚਾਰਿਆਂ ਦੇ ਜੇਈ ਬਣ ਗਏ। ਉਹਨਾਂ ਕੋਲੇ ਪੜ੍ਹੇ ਬੱਚੇ 70-70 ਲੱਖ ਦੇ ਪੈਕੇਜ ਲਈ ਜਾਂਦੇ ਆ, ਉਹਨਾਂ ਦੀ ਤਨਖਾਹ 40,000 ਹੀ ਹੈ ਜੁਗਾਂ ਜੁਗ। ਉਹਨਾਂ ਦਾ 300 ਦੇ ਵਿੱਚੋਂ 250 ਬੰਦਾ PhD ਆ, ਡਾਕਟਰੇਟ ਆ।
ਚਲੋ ਮੇਰਾ ਲਾਸਟ ਸਵਾਲ ਆ ਹੁਣ, ਸਾਰੇ ਲੋਕਾਂ ਨੂੰ 20-25 ਮਿੰਟਾਂ ਸਮਝ ਆ ਗਈ ਗੱਲ। ਸਿੱਖਿਆ ਮੰਤਰੀ ਨੂੰ ਲੈ ਕੇ ਕੋਈ ਇੱਕ ਟਿੱਪਣੀ ਕਰ ਦਿਓ, ਕੀ ਚਰਚਾਵਾਂ ਚੱਲਦੀਆਂ ਮਾਸਟਰਾਂ 'ਚ ਸਿੱਖਿਆ ਮੰਤਰੀ ਨੂੰ ਲੈ ਕੇ?
ਅਸੀਂ ਤਾਂ ਜੀ ਇਹ ਕਹਿੰਦੇ ਆ ਵੀ ਸੱਚੀ ਮੁੱਚੀ ਸੁਹਿਰਦ ਹੋਣ ਸਿੱਖਿਆ ਮੰਤਰੀ, ਫੋਕੀ ਦਿਖਾਵੇਬਾਜ਼ੀ ਨਾਲੋਂ, ਫੋਕੀ ਬਿਆਨਬਾਜ਼ੀ ਨਾਲੋਂ ਪੋਸਟਾਂ ਭਰਨ, ਪਹਿਲਾਂ ਪ੍ਰਮੋਸ਼ਨਾਂ ਕਰਨ। ਸਪਸ਼ਟ ਉਹਨਾਂ ਨੂੰ ਸਾਡੀ ਸੁਝਾਅ, ਲੈਕਚਰਰ ਕੇਡਰ ਤੋਂ ਪ੍ਰਿੰਸੀਪਲ ਦੇ ਪੋਸਟ ਕਰ ਦੇਣ, ਮਾਸਟਰ ਕੇਡਰ ਤੋਂ ਲੈਕਚਰਰ ਕੇਡਰ 'ਚ ਕਰ ਦੇਣ, ਥੱਲੋਂ ਸਾਰੀਆਂ ਪ੍ਰਮੋਸ਼ਨਾਂ ਕਰ ਦੇਣ, ਥੱਲੇ ਨਵੀਂ ਭਰਤੀ ਕਰਨ। ਕਮਰਿਆਂ ਬਿਨਾਂ, ਹੋਰ ਸਾਰੀਆਂ ਚੀਜ਼ਾਂ ਬਿਨਾਂ ਸਰਜੂ, ਅਧਿਆਪਕ ਬਿਨਾਂ ਸਰ ਨਹੀਂ ਸਕਦਾ। ਅਧਿਆਪਕ ਨੂੰ ਨੇੜੇ ਨੌਕਰੀ ਮਿਲੇ, ਅਧਿਆਪਕ ਨੂੰ ਚੰਗੀ ਤਨਖਾਹ ਮਿਲੇ, ਉਹ ਮਾਨਸਿਕ ਤੌਰ ਤੇ ਸੰਤੁਸ਼ਟ ਹੋਵੇ। ਅਧਿਆਪਕ ਜਿਹੜਾ ਜਾਊ ਹੀ 200 ਕਿਲੋਮੀਟਰ ਜਾਂ ਘਰ ਤੋਂ 200 ਕਿਲੋਮੀਟਰ ਦੂਰ ਹੋਊਗਾ, ਕੀ ਪੜ੍ਹਾਊਗਾ ਉਹ?
ਪਰ ਤੁਹਾਡੇ ਜਿਹੜੀਆਂ ਜਥੇਬੰਦੀਆਂ ਆਈਆਂ ਉਹਨਾਂ 'ਚ ਇਹ ਚਰਚਾ ਹੈਗੀ ਵੀ ਉਹ ਲੋਕ ਇੱਕ ਦੂਜੇ ਨੂੰ ਹਾਸੀ ਮਖੌਲ 'ਚ ਇਹ ਪੁੱਛਦੇ ਆ ਵੀ ਤੈਨੂੰ ਸਿੱਖਿਆ ਮੰਤਰੀ ਦਾ ਨਾਮ ਪਤਾ? ਕੀ ਤੁਸੀਂ ਵੀ ਪੁੱਛਦੇ ਹੋ ਵੀ ਕੌਣ ਆ ਨਵਾਂ ਸਿੱਖਿਆ ਮੰਤਰੀ?
ਸਾਨੂੰ ਤਾਂ ਪਤਾ ਜੀ, ਉਹਨਾਂ ਨੇ ਮੀਟਿੰਗਾਂ ਹੀ ਬਹੁਤ ਕੀਤੀਆਂ। ਸਾਨੂੰ ਤਾਂ ਪਤਾ, ਬਹੁਤ ਮੀਟਿੰਗਾਂ ਕੀਤੀਆਂ। ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਸੁਝਾਅ ਵੀ ਦਿੰਦੇ ਆ ਇਹ ਵੀ ਠੋਸ ਕੰਮ ਕਰੋ।
ਹਾਂ ਨਹੀਂ, ਜਿਹੜੇ ਨਵੇਂ ਆਏ ਨੇ, ਨਵਿਆਂ ਨੇ ਰਿਪਲੇਸ ਕਰ ਲਿਆ ਉਹਨਾਂ ਨੂੰ, ਵੀ ਨਾਮ ਉਹਨਾਂ ਕੋਲੇ ਰਹਿ ਗਿਆ, ਉਹਦਾ ਉਹ ਰਹਿ ਗਈ ਪਲੇਟ।
ਇਹ ਤਾਂ ਜੀ ਹੁਣ ਚਲੋ ਜਿਹੜਾ ਕੁਛ ਤੁਸੀਂ ਮੈਨੂੰ ਕਹਾਉਣਾ ਚਾਹੁੰਦੇ ਆ ਵੀ ਉਹ ਠੀਕ ਆ ਨਾ, ਵੀ ਤੁਹਾਡੇ ਸਾਹਮਣੇ ਆਈ ਵੀ ਨੀਤੀਆਂ ਦਾ ਪੂਰ ਵਰ ਗਿਆ, ਮੰਤਰੀ ਸਾਹਿਬ ਚਲਾਈ ਜਾਂਦੇ ਸੀ ਮਹਿਕਮਾ, ਹੁਣ ਸਿੱਖਿਆ ਕ੍ਰਾਂਤੀ ਜਿਹੜੀ ਉਹਨਾਂ ਨੂੰ ਰਾਏ ਸਲਾਹ ਦੇਣ ਵਾਲੇ ਉਹਨਾਂ ਦੀ ਲਿਆਂਦੀ ਹੋਈ ਚੀਜ਼ ਹੀ ਹੈ। ਅਸੀਂ ਤਾਂ ਕਹਿੰਦੇ ਕੋਈ ਫਾਇਦਾ ਨਹੀਂ ਜੀ। ਅਸਲ 'ਚ ਨਾ ਲੋਕ ਜਿਹੜੇ ਹੁੰਦੇ ਆ ਉਹ ਸਭ ਤੋਂ ਵੱਧ ਐਨਾਲਿਸਿਸ ਕਰਦੇ, ਉਹਨਾਂ ਦਾ ਲੋਕਾਂ ਦਾ ਜਾਇਜ਼ਾ ਕਦੇ ਗਲਤ ਨਹੀਂ ਹੁੰਦਾ, ਲੋਕ ਕਦੇ ਝੂਠ ਨਹੀਂ ਮਾਰਦੇ, ਲੋਕ ਕਦੇ ਸੱਚੇ ਸੁੱਚੇ ਹੁੰਦੇ ਆ, ਲੋਕ ਸਭ ਤੋਂ ਸਪਸ਼ਟ ਹੁੰਦੇ ਆ ਵੀ ਲੋਕ ਰਜਾ ਦੇ ਵਿੱਚ ਰਹਿਣਾ ਚਾਹੀਦਾ।
ਜੀ,
ਤੇ ਇਹਨਾਂ ਦਾ ਫੈਸਲਾ ਵੀ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਾਂ ਨਹੀਂ, ਲੋਕਾਂ ਨੇ ਕਰ ਦੇਣਾ, ਹੁਣੇ ਕੁਝ ਮਹੀਨਿਆਂ ਦੇ ਵਿੱਚ ਹੀ ਹੋ ਜਾਣਾ। ਸਾਡੀਆਂ ਗੱਲਾਂ ਸਾਡੇ ਕੋਲੇ ਚਿੱਠੀਆਂ ਪਈਆਂ, ਤੁਹਾਨੂੰ ਦੇਣਦਾਰ ਆ, ਇੱਥੇ ਹੀ ਫਿਰਦੇ ਆ ਜੀ। ਤੁਸੀਂ ਮੇਰੀ ਸਕੂਲ ਵੀ ਇੰਟਰਵਿਊ ਕਰਕੇ ਆ ਗਏ ਸੀ, ਮੇਰੀ ਕੋਈ ਗੱਲ ਝੂਠ ਨਿਕਲ ਗਈ, ਮੇਰੇ ਕੋਲ ਫਿਰ ਸਕੂਲ ਆ ਜਾਓ।
ਜੀ, ਧੰਨਵਾਦ ਧੰਨਵਾਦ ਜੀ।
ਜੀ ਤੁਹਾਡਾ। ਧੰਨਵਾਦ।
ਸੋ ਇਹ ਦੇਖੋ ਵਿਜੇਪਾਲ ਸ਼ਰਮਾ ਸੀਗੇ। ਸੋ ਸਿੱਖਿਆ ਕ੍ਰਾਂਤੀ ਦਾ ਨੰਗਾ ਚਿੱਠਾ ਜਾਂ ਕੱਚਾ ਸੱਚ, ਜਿਹੜਾ ਕੱਚਾ ਚਿੱਠਾ ਹੈਗਾ ਸਿੱਖਿਆ ਕ੍ਰਾਂਤੀ ਦਾ, ਉਹ ਕੀ ਆ, ਤੇ ਇੱਕ ਵੱਡਾ ਖੁਲਾਸਾ ਇੱਕ ਚਿੱਠੀ ਰਾਹੀਂ ਵੀ, ਤੇ ਜਿਹੜੀਆਂ ਇਹਨਾਂ ਨੇ ਟੀਚਰਾਂ ਦੀ, ਬੱਚਿਆਂ ਦੀ ਜਾਂ ਸਕੂਲਾਂ ਦਾ ਸਾਰਾ ਸਿਸਟਮ ਦੱਸਿਆ ਜਾਂ ਪਰਦਾ ਚੱਕਿਆ ਹੈਗਾ, ਇਹ ਤੁਹਾਡੇ ਸਾਹਮਣੇ ਆਏ। ਕੋਈ ਪ੍ਰੋਪੋਗੰਡਾ ਨਹੀਂ, ਇਹ ਹਕੀਕਤ ਆ। ਇਹ ਪੰਜਾਬ ਦੇ ਸਕੂਲਾਂ 'ਚ ਤੁਸੀਂ ਜਾ ਕੇ ਦੇਖ ਸਕਦੇ ਹੋ, ਮਾਸਟਰਾਂ ਨੂੰ ਪੁੱਛ ਸਕਦੇ ਹੋ, ਇਹਨਾਂ ਦੀ ਜਥੇਬੰਦੀ ਨੂੰ ਪੁੱਛ ਸਕਦੇ ਹੋ। ਅੱਗੇ ਫੇਰ ਹਾਜ਼ਰ ਹੋਵਾਂਗੇ ਪੰਜਾਬ ਦੇ ਕਿਸੇ ਹੋਰ ਮੁੱਦੇ ਦੇ ਨਾਲ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।